ਕਿ ਕੀ ਕੀ ਧੰਨਵਾਦ ਕਰਾਂ ਨਵੇਂ ਸ਼ਹਿਰ ਦੇ ਸਿਆਸਤਦਾਨਾਂ ਦਾ, ਕੀ ਕੀ ਧੰਨਵਾਦ ਕਰਾਂ ਨਵੇਂ ਸ਼ਹਿਰ ਦੇ ਸਿਆਸਤਦਾਨਾਂ ਦਾ, ਆ ਦਿੱਤੀਆਂ ਸੌਗਾਤਾਂ ਤੇ, ਆ ਦਿੱਤੀਆਂ ਸੌਗਾਤਾਂ ਤੇ। ਹੁਣ ਦੱਸੋ ਕੀ ਮੈਂ ਖਬਰ ਬਣਾਵਾਂ ਨਵੇਂ ਸ਼ਹਿਰ ਦੇ ਹਾਲਾਤਾਂ ਤੇ, ਦੱਸੋ ਤਾਂ ਸਹੀ ਕਿ ਮੈਂ ਕੀ ਖਬਰ ਬਣਾਵਾਂ ਨਵੇਂ ਸ਼ਹਿਰ ਦੇ ਹਾਲਾਤਾਂ ਤੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸਿਆਸਤਦਾਨ ਕਾਹਦੇ ਸ਼ੁਗਲ ਹੈ ਵੇਲਣਾ ਦਾ। ਆਹ ਧੰਨਵਾਦ ਕਰ ਦਈਏ, ਕਿਉਂਕਿ ਜਦੋਂ ਮੈਂ ਆਲੋਚਨਾ ਕਰਦਾ ਫਿਰ ਕਹਿੰਦੇ ਆ ਜੀ ਮੈਨੂੰ ਪਤਾ ਲੱਗਾ ਕਿ ਸਿਆਸਤਦਾਨ ਵੀ ਚੁੰਝ ਚਰਚਾ ਕਰਦੇ ਆ, ਕਹਿੰਦੇ ਨੇ ਆਪ ਇਲੈਕਸ਼ਨ ਲੜਨੀ ਹੋਣੀ ਆ, ਇਹ ਇਲੈਕਸ਼ਨ ਲੜੂਗਾ। ਲੜੂਗਾ ਨਹੀਂ ਭਾਈ, ਲੋਕਾਂ ਲਈ ਖੜੂਗਾ, ਖੜ ਗਏ ਆ। ਔਰ ਆ ਕੀ ਤਾਰੀਫ ਕਰਾਂ ਮੈਂ, ਦੱਸੋ? ਇੱਕ ਦਹਾਕੇ ਦੀ ਗੱਲ ਕਰ ਲਈਏ, ਪਿਛਲੇ ਇੱਕ ਦਹਾਕੇ ਤੋਂ ਇਹੋ ਜਿਹੇ ਹਾਲਾਤ ਨੇ। ਅੱਛਾ, ਜੇ ਮੈਂ ਮੌਜੂਦਾ ਸਰਕਾਰ ਨੂੰ ਨਿੰਦਦਾ, ਕਈ ਵੇਲੇ ਇਹ ਪ੍ਰਚਾਰਿਆ ਵੀ ਜਾਂਦਾ ਕਿ ਪਿਛਲਿਆਂ ਨੂੰ ਚੰਗਾ ਕਹਿੰਦਾ। ਭਾਈ ਮੈਂ ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਕਿਉਂਕਿ ਪਿਛਲੇ 10-15 ਸਾਲਾਂ ਤੋਂ ਜਦੋਂ ਤੋਂ ਸਾਨੂੰ ਹੋਸ਼ ਆਈ ਹੈ, ਜਦੋਂ ਤੋਂ ਅਸੀਂ ਕਰ ਲੈ ਕਾਕਾ ਇਹਨੂੰ ਜਰਾ ਹੋਲਡ, ਜਦੋਂ ਤੋਂ ਸਾਨੂੰ ਹੋਸ਼ ਆਈ ਹੈ, ਜਦੋਂ ਤੋਂ ਦੁਨੀਆਦਾਰੀ ਸਮਝੀ ਹੈ, ਜਦੋਂ ਤੋਂ ਆਪਣੇ ਹੱਕਾਂ ਬਾਰੇ ਜਾਗਰਤ ਹੋਏ ਆ, ਸਾਨੂੰ ਪਤਾ ਲੱਗਾ ਕਿ ਸਾਨੂੰ ਦਿੱਤਾ ਕੀ ਹੈ। ਮੁਸੀਬਤਾਂ ਮੂੰਹ ਅੱਡੀਆਂ ਖੜੀਆਂ ਨੇ। ਇੱਧਰ ਦਿਖਾ, ਬਹੁਤ ਹੀ ਸਤਿਕਾਰਯੋਗ ਸਵਰਗਵਾਸੀ APJ Abdul Kalam ਸਾਹਿਬ ਦਾ ਕੋਟ ਹੈ, ਡਾਕਟਰ APJ Abdul Kalam ਸਾਹਿਬ ਦਾ ਕੋਟ ਹੈ, ਸੁਪਨੇ ਉਹ ਨਹੀਂ ਹੁੰਦੇ ਜੋ ਤੁਸੀਂ ਸੌਂਦੇ ਦੇਖਦੇ ਹੋ, ਸੁਪਨੇ ਉਹ ਹੁੰਦੇ ਹਨ ਜੋ ਤੁਹਾਨੂੰ ਸੌਣ ਨਹੀਂ ਦਿੰਦੇ। ਪਰ ਇੱਥੇ ਲੱਗਦਾ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਗੂੜ੍ਹੀ ਨੀਂਦ ਸੁੱਤਾ ਪ੍ਰਸ਼ਾਸਨ, ਕਹਿੰਦਾ ਅਸੀਂ ਕਿਸੇ ਤੋਂ ਕੀ ਲੈਣਾ। ਉਹ ਲੈ ਹੱਥ ਵੀ ਜੋੜੇ ਆ ਤੇ ਨਾਲ ਦੀ ਨਾਲ ਉਹ ਗੱਡੀ ਵੀ ਦਿਖਾ ਦੇ। ਸਾਡੇ ਲਈ ਅਹਿਮ ਹੈ ਕਿ ਇਸ ਵਾਰ ਫਿਰ ਤੋਂ ਫ੍ਰੀ ਸੇਵਾ, ਕਾਕਾ ਹੌਲੀ ਚੱਲਣਾ, ਫ੍ਰੀ ਕਾਰ ਸੇਵਾ। ਆਹ ਦੱਸੋ ਤਾਂ ਨਦੀ ਬਣ ਗਈ ਹੈ। ਹੁਣ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਕੁਦਰਤ ਦੀ ਕਰੋਪੀ ਆ। ਹੁਣ ਆਹ ਕਿਸੇ ਦਾ ਵਪਾਰ ਠੱਪ ਹੋ ਗਿਆ, ਕੋਈ ਗਾਹਕ ਨਹੀਂ ਬਣਨਾ, ਇਹਨੂੰ ਕੁਦਰਤ ਦੀ ਕਰੋਪੀ ਨਹੀਂ ਕਹਿ ਸਕਦੇ। ਇਹ ਤੁਸੀਂ ਕੋਈ ਸੋਚਿਆ ਹੀ ਨਹੀਂ, ਪਿਛਲੇ 10, 15, 20 ਸਾਲਾਂ ਤੋਂ ਤੁਸੀਂ ਕੁਝ ਸੋਚਿਆ ਹੀ ਨਹੀਂ। ਮੁਝੇ ਥੋੜਾ ਜ਼ੂਮ ਇਨ ਕਰਕੇ ਦਿਖਾ, ਮੈਂ ਚਾਹੁੰਦਾ ਦਿਖਾ। ਆਹ ਉਹਦੇ ਵਿਚਾਰਾ ਵਿਚਕਾਰ ਤੁਰਿਆ ਔਰ ਭਾਰੀ ਮੀਂਹ ਆ, ਇਹ ਭਾਰੀ ਮੀਂਹ ਦਾ ਨਤੀਜਾ ਹੈ। ਅਸਲ 'ਚ ਨਾ ਮੈਂ ਤੁਹਾਨੂੰ ਗੱਲ ਦੱਸਦਾ, ਅਸਲ 'ਚ ਗੱਲ ਹਮੇਸ਼ਾ ਨਾ ਤੋਹਮਤ ਜਿਹੜੀ ਆ ਤੂਫਾਨ ਤੇ ਲੱਗਦੀ ਆ, ਤੂਫਾਨ ਤੇ ਤੋਹਮਤ ਲੱਗਦੀ। ਗੱਲ ਜਰਾ ਧਿਆਨ ਨਾਲ ਸੁਣਿਓ ਕਿ ਕਿਸ਼ਤੀ ਨੂੰ ਤੂਫਾਨ ਜਿਹੜਾ ਉਹ ਤਹਿਸ ਨਹਿਸ ਕਰ ਗਿਆ, ਕਿਸ਼ਤੀ ਨੂੰ ਤੂਫਾਨ ਜਿਹੜਾ ਹੈ ਉਹ ਖਿੱਚ ਕੇ ਲੈ ਗਿਆ, ਤਾਂ ਜਿਹੜੀ ਕਿਸ਼ਤੀ ਡੁੱਬ ਗਈ। ਪਰ ਨਹੀਂ, ਬਹੁਤੀ ਵਾਰ ਗਲਤੀ ਮਲਾਹ ਦੀ ਵੀ ਹੁੰਦੀ ਹੈ ਔਰ ਨਵੇਂ ਸ਼ਹਿਰ ਦੀ ਇਹ ਤਰਾਸਦੀ ਹੈ ਕਿ ਸਾਨੂੰ ਨਵੇਂ ਸ਼ਹਿਰ 'ਚ ਕਦੀ ਮਲਾਹ ਚੱਜ ਦਾ ਮਿਲਿਆ ਹੀ ਨਹੀਂ ਜਿਹੜਾ ਕਿਸ਼ਤੀ ਨੂੰ ਕਿਨਾਰੇ ਲਾਵੇ। ਹੈ ਕਿ ਕਿਤੇ ਧੁੱਪ ਕਿਤੇ ਛਾਂ, ਵਿਜੇ, ਕਿਤੇ ਧੁੱਪ ਕਿਤੇ ਛਾਂ, ਕੁਦਰਤ ਦੇ ਨਜ਼ਾਰੇ, ਓਏ ਉਹ ਵੀ ਪਿਆਸੇ ਨੇ ਜਿਹੜੇ ਦਰਿਆ ਦੇ ਕਿਨਾਰੇ। ਤਾਂ ਝੋਟੇ ਦੇ ਸਿਰ ਵਰਗੀ ਧਰਤੀ, ਨਵਾਂ ਸ਼ਹਿਰ, NRIਆਂ ਦਾ ਗੜ੍ਹ, ਚੰਗੇ ਲੋਕ, ਸੁਚੇਤ ਲੋਕ, ਜਾਗਰਤ ਲੋਕ, ਫਿਰ ਵੀ ਉਹ ਪਿਆਸੇ ਨੇ ਦਰਿਆ ਦੇ ਕੰਢੇ ਰਹਿ ਕੇ ਵੀ। ਪਰ ਦਰਿਆ ਦੇ ਕੰਢੇ ਰਹਿ ਕੇ ਪਿਆਸੇ ਕਿਉਂ ਆ? ਕਿਉਂਕਿ ਕਮਾਊ ਪੁੱਤਾਂ ਨੇ ਕਮਾਈ ਨਹੀਂ ਕਰਨੀ ਹੁੰਦੀ ਰੇਤੇ ਤੋਂ। ਚਲੋ, ਸਾਡਾ ਫਰਜ਼ ਹੈ, ਕਿਉਂਕਿ ਕਈ ਵੇਲੇ ਕਿਹਾ ਜਾਂਦਾ ਕਿ ਜੀ ਚੌਥਾ ਪਿੱਲਰ ਹੈ, ਬੋਲਦਾ ਨਹੀਂ। ਭਾਈ, ਅਸੀਂ ਸੱਚ ਬੋਲਾਂਗੇ, ਅਸੀਂ ਕਿਸੇ ਦਾ ਮਾਊਥ ਪੀਸ ਨਹੀਂ ਆ ਕਿ ਇੱਕ ਨੂੰ ਨਿੰਦ ਦਈਏ, ਦੂਜੇ ਨੂੰ ਚੰਗਾ ਕਹਿ ਦਈਏ, ਦੂਜੇ ਨੂੰ ਚੰਗਾ ਕਹਿ ਦਈਏ, ਪਹਿਲੇ ਨੂੰ ਨਿੰਦ ਦਈਏ। ਨੋ, ਕਿਸੇ ਨੇ ਕੱਖ ਨਹੀਂ ਕੀਤਾ। ਇਹ ਜ਼ਬਾਨ ਸੱਚ ਬੋਲੂਗੀ, ਇਹ ਜ਼ਬਾਨ ਬਕਾਊ ਨਹੀਂ ਆ। ਇਹ ਜ਼ਬਾਨ ਨੇ ਨਾ ਕਦੀ ਪਹਿਲੇ ਤੋਂ ਕੁਝ ਮੰਗਿਆ, ਨਾ ਕਦੀ ਦੂਜੇ ਤੋਂ ਕੁਝ ਮੰਗਿਆ। ਇਹ ਜ਼ਬਾਨ ਆ ਲੋਕਾਂ ਦੇ ਨਾਲ ਦੀ ਹੈ। ਇਹ ਜ਼ਬਾਨ ਆ ਜਿਹੜੇ ਸਾਡੇ ਜੀ ਨੇ, ਪਰਿਵਾਰਕ ਜੀ ਨੇ, ਇਹਨਾਂ ਦੇ ਨਾਲ ਦੀ ਹੈ। ਦਿਖਾ ਦਿਓ ਇੱਕ ਵਾਰੀ ਨਜ਼ਾਰਾ, ਕਿਉਂਕਿ ਅਸੀਂ ਤਾਂ ਹਮੇਸ਼ਾ ਉੱਭਰਦੇ ਪਏ ਆ, ਕਿਉਂਕਿ ਲੋਕ ਆ ਹੁਣ ਵੀ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਵੀ 5-7 ਕਾਲਾਂ ਤੇ ਗੱਲ ਕੀਤੀ ਹੈ, ਜਿਹੜੇ ਲੋਕ ਪਰੇਸ਼ਾਨ ਨੇ, ਘਰਾਂ 'ਚ ਪਾਣੀ ਵੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਕਾ, ਪਿੱਛੇ ਰੱਖਣਾ, ਰੂਲਸ ਫੋਲੋ ਕਰਨੇ ਆ। ਚਿੱਟੀ ਪੱਟੀ ਤੋਂ, ਜ਼ੈਬਰਾ ਕ੍ਰਾਸਿੰਗ ਤੋਂ ਪਿੱਛੇ ਰੱਖਣਾ। ਗ੍ਰੀਨ ਬੱਤੀ ਹੋ ਗਈ ਹੈ ਤਾਂ ਹੁਣ ਤੁਸੀਂ ਕੱਢ ਦਿਓ। ਕੋਈ ਕੋਨਾ ਨਹੀਂ ਇਹੋ ਜਿਹਾ ਜਿੱਥੇ ਪਾਣੀ ਨਹੀਂ ਆ। ਹੁਣੇ ਹੀ ਘੱਟੋ ਘੱਟ ਦੋ ਕੁ ਜਾਣੇ ਦੀ ਕਾਲ ਆਈ ਹੈ ਵੱਖੋ ਵੱਖ ਸਕੂਲਾਂ ਤੋਂ। ਉਹ ਕਹਿੰਦੇ ਕਿ ਜੀ ਸਕੂਲੋਂ ਬੱਚਿਆਂ ਨੂੰ ਲੈਣ ਜਾ ਰਹੇ ਆ, ਸੀਵਰੇਜ ਦਾ ਗੰਦਾ ਪਾਣੀ ਜਿਹੜਾ ਆ ਉਹ ਤੰਗ ਕਰ ਰਿਹਾ। ਮੀਂਹ ਦਾ ਪਾਣੀ ਤਾਂ ਹੈ, ਲੰਘ ਲੈਣ ਦੇ ਉਹਨੂੰ ਬੇਟਾ, ਲੰਘ ਲੈਣ ਦੇ, ਲੰਘ ਲੈਣ ਦੇ। ਦੇਖੋ, ਸਭ ਤੋਂ ਆ ਵੀ ਇੱਕ ਜਜ਼ਬਾ ਜ਼ਿੰਦਗੀ ਜੀਣ ਦਾ ਵਿਜੇ। ਅਸੀਂ ਕਈ ਵੇਲੇ ਤਰਸਦੇ ਰਹਿੰਦੇ ਕਿ ਯਾਰ ਬੂਟ ਮਹਿੰਗੇ ਨਹੀਂ ਲਏ ਹੋਏ। ਆ ਵੀ ਦੇਖ ਲੈ ਇੱਕ ਬੰਦਾ ਹੈ। ਰੱਬ ਦਾ ਥੈਂਕਫੁਲ ਹੋਣਾ ਚਾਹੀਦਾ ਹਮੇਸ਼ਾ, ਹਮੇਸ਼ਾ ਪਰਮਾਤਮਾ ਦਾ ਸ਼ੁਕਰੀਆ ਕਰਨਾ ਚਾਹੀਦਾ। ਪਰ ਜਦੋਂ ਹੁਣ ਇਹੋ ਜਿਹੇ ਲੋਕ ਜਾਂ ਮਿਹਨਤਕਸ਼ ਲੋਕ ਖੜੇ ਪਾਣੀ ਚੋਂ ਐ ਐ ਐ ਕਰਕੇ ਲੰਘਦੇ ਆ, ਜਾਂ ਮੈਂ ਤਾਂ ਹੈਰਾਨ ਆ ਸਿਆਸਤਦਾਨਾਂ ਦੇ ਦਫ਼ਤਰਾਂ 'ਚ ਵੀ ਪਹੁੰਚੇ ਚੱਕ ਚੱਕ ਕੇ ਜਾਂਦੇ ਆ, ਫਿਰ ਪਤਾ ਲੱਗਦਾ ਕਿ ਸਾਡੀ ਤੁਹਾਡੇ ਜੀਵਨ ਦਾ ਕਿੱਦਾਂ ਮਜ਼ਾਕ ਬਣਾਇਆ ਪਿਆ। ਮੁਸੀਬਤਾਂ ਮੂੰਹ ਅੱਡੀਆਂ ਖੜੀਆਂ, ਪਰ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਦਿਖਾ ਜਰਾ ਯਾਰ, ਦਿਖਾ। ਮੈਂ ਚਾਹੁੰਦਾ ਕਿ ਜਿਹੜੇ ਭੈਣ ਭਰਾ ਘਰ ਬੈਠੇ ਨੇ, ਕਿਉਂਕਿ ਬਾਰਿਸ਼ ਹੈ ਤਾਂ ਸਾਰੇ ਬਾਹਰ ਨਹੀਂ ਆ ਪਾਉਂਦੇ, ਤੇ ਬਹੁਤ ਇੱਥੇ ਦਿਲ 'ਚ ਹੁੰਦਾ, ਭਾਵੇਂ ਸਾਹਮਣੇ ਕਿਤੇ ਦਫ਼ਤਰ 'ਚ ਹੀ ਬੈਠੇ ਹੋਣ, ਦਿਲ 'ਚ ਹੁੰਦਾ ਕਿ ਨਵਾਂ ਸ਼ਹਿਰ ਦਿਖਾ ਦਿਓ। ਅਸੀਂ ਉਹਨਾਂ ਦੇ ਸੇਵਾ 'ਚ ਆ, ਉਹਨਾਂ ਦੇ ਸਤਿਕਾਰ 'ਚ ਆ। ਦੇਖੋ, ਸੁਭਾਵਿਕ ਹੈ, ਮੀਂਹ ਪੈਂਦਾ, ਮਾੜਾ ਮੋਟਾ ਪਾਣੀ ਤਾਂ ਖੜਦਾ, ਲੇਕਿਨ ਨਿਕਾਸੀ ਦਾ ਪ੍ਰਬੰਧ ਹੁੰਦਾ। ਤੁਸੀਂ ਪਰਦੇਸਾਂ 'ਚ ਚਲੇ ਜਾਓ, ਪਰਦੇਸਾਂ 'ਚ ਕਿਹੜਾ ਮੀਂਹ ਨਹੀਂ ਪੈਂਦੇ? ਆ ਇੰਗਲੈਂਡ ਦਾ, ਉੱਥੇ ਤਾਂ ਦਿਹਾੜੀ 'ਚ ਦੋ ਦੋ ਵਾਰ ਪੈ ਜਾਂਦਾ, ਪਰ ਪੱਕਾ ਪ੍ਰਬੰਧ ਹੁੰਦਾ। ਉਹ ਮੀਂਹ ਵਾਲਾ ਪਾਣੀ ਵਰਤਦੇ ਆ ਪੀਣ ਨੂੰ। ਹੈ ਮੀਂਹ ਵਾਲਾ ਪਾਣੀ ਵਰਤਦੇ ਆ ਪੀਣ ਨੂੰ, ਤਾਂ ਇੱਥੇ 450 ਫੁੱਟ ਥੱਲੇ ਚਲਾ ਗਿਆ। ਔਰ ਜਿਹੜਾ ਆ ਕੁਦਰਤ ਦਾ ਵੈਸੇ ਦੇਖਿਆ ਜਾਵੇ ਨਾ, ਕੁਦਰਤ ਦਾ ਪਿਆਰ ਹੀ ਹੈ ਇਹ ਮੀਂਹ, ਪਰ ਅਸੀਂ ਇਹਨੂੰ ਮੁਸੀਬਤ ਬਣਾਤਾ ਕਿਉਂਕਿ ਪ੍ਰਬੰਧ ਨਹੀਂ ਕੀਤੇ ਸੁਖਾਵੇਂ, ਜਾਂ ਪ੍ਰਬੰਧ ਕਰਨੇ ਨਹੀਂ ਆਉਂਦੇ ਜਾਂ ਕਰਨਾ ਨਹੀਂ ਚਾਹੁੰਦੇ, ਨੀਤ ਕਿਸੇ ਦੀ ਵੀ ਨਹੀਂ। ਆਹ ਲੈ ਦੇਖ ਤਾਂ, ਆਹ ਦੇ ਆ ਹੁਣ ਇੱਥੇ ਟਰਨ ਆ, ਨਾਗ ਵਾਲਿਆ ਆਹ ਅਜੂਬਾ ਬਣਾਤਾ। ਉਹ ਮਜਬੂਰੀ 'ਚ ਦੁਕਾਨਾਂ ਵਾਲਿਆਂ ਨੂੰ ਮੇਰੇ ਖਿਆਲ ਇੰਟਰਲੋਕ ਲਾਉਣਾ ਪਿਆ ਕਿ ਪਾਣੀ ਅੰਦਰ ਨਾ ਵੜ ਜਾਵੇ। ਆਹ ਦਿਖਾਈ ਜਰਾ ਇੱਧਰ ਵੀ। ਦੇਖੋ ਵੀ ਮੈਂ ਤਾਂ ਆਪਣੇ ਤੌਖਲੇ ਸਾਂਝੇ ਕਰੀ ਜਾਣੇ ਆ ਜਿਹੜੇ ਭੈਣ ਭਰਾ ਦੇਖ ਰਹੇ ਆ PB 32 ਤੇ। ਬਹੁਤੇ ਮੈਨੂੰ ਬਾਹਰੋਂ NRI ਵੀ ਫੋਨ ਕਰਦੇ ਹੁੰਦੇ ਕਿ ਅਸੀਂ ਟੀਵੀ ਤੇ ਦੇਖੀਦਾ। ਮੈਂ ਖੁਦ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਸਾਨੂੰ ਟੀਵੀ ਤੇ ਕੌਣ ਦਿਖਾਉਣ ਲੱਗ ਪਿਆ। ਫਿਰ ਉਹਨੇ ਦੱਸਿਆ ਕਿ ਅਸੀਂ YouTube ਤੇ ਟੀਵੀ ਤੇ ਦੇਖੀਦਾ ਤੁਹਾਨੂੰ ਹਮੇਸ਼ਾ। ਤਾਂ ਜਿਹੜੇ ਭੈਣ ਭਰਾ ਟੀਵੀ ਤੇ ਦੇਖ ਰਹੇ ਵੀ ਜੀ, ਉਹਨਾਂ ਨੂੰ ਨਵੇਂ ਸ਼ਹਿਰ ਦਾ ਨਾਲ ਦੀ ਨਾਲ ਨਜ਼ਾਰਾ ਵੀ ਦਿਖਾਉਣਾ, ਕੱਲੀ ਦਿਨੇਸ਼ ਸੂਰੀ ਦੀ ਗੱਲਬਾਤ ਨਹੀਂ, ਕਿਉਂਕਿ ਉਹ ਤਾਂ ਪਿਆਰ ਕਰਦੇ ਆ, ਸੁਣੇ ਹੀ ਲੈਂਦੇ ਆ, ਹਨਾ। ਨਾਲ ਦੀ ਨਾਲ ਤੁਸੀਂ ਨਜ਼ਾਰਾ ਵੀ ਦਿਖਾਣਾ। ਆ ਕਰੀ ਜਰਾ, ਇੱਧਰ ਗੱਡੀ ਪਾ ਲਾ, ਇੱਧਰ ਗੱਡੀ ਪਾ ਲਾ। ਆ ਮੈਂ ਆਉਂਗਾ ਇੱਥੇ ਹੁਣ ਵੀਡੀਓ ਬਣਾਉਣ, ਕਿਉਂਕਿ ਇੱਥੇ ਵੀ ਬੜੇ ਮੰਦੜੇ ਹਾਲ ਨੇ, ਕਹਿੰਦੇ ਘਾਹ ਜਿਹੜਾ ਬਹੁਤ ਜ਼ਿਆਦਾ ਹੈ। ਔਰ ਮੈਂ ਇਹ ਹੁਣ ਇਹਨੂੰ ਹੁਣ ਦਿਖਾ ਕੇ ਜਾਊਂਗਾ। ITI ਦਾ ਤਾਂ ਮੈਂ ਮਸਲਾ ਚੱਕ ਲਿਆ, ਇਹ ਵੀ ਮਸਲਾ ਚੱਕੂਗਾ। ਗੱਡੀ ਘੁਮਾ ਦੇ, ਗੱਡੀ ਘੁਮਾ ਕੇ ਬਾਹਰ ਕੱਢ ਲੈ, ਮੋਹਰੇ ਮੋਹਰੇ ਘੁਮਾ ਲਾ, ਜਿੱਥੇ ਦੋ ਨੀਂਹ ਪੱਥਰ ਲੱਗੇ ਆ। ਨੀਂਹ ਪੱਥਰ ਦੋ, ਪਰ ਕੰਮ ਹੋਵੇ ਤਾਂ ਨੋ। ਦੋ ਤੀਜਾ ਵੀ ਲੱਗ ਜਾਣਾ ਜੇ ਕੋਈ ਅਗਲੀ ਵਾਰ ਕੋਈ ਨਵਾਂ ਆ ਗਿਆ, ਮਤਲਬ ਜਿਹਦਾ ਨੀਂਹ ਪੱਥਰ ਨਹੀਂ ਹੈਗਾ ਉਹਨੇ ਵੀ ਲਾ ਦੇਣਾ। ਨੀਂਹ ਪੱਥਰਾਂ ਦੀ ਸਿਆਸਤ ਹੈ, ਲੋਕਾਂ ਨੂੰ ਅੱਗੇ ਲੈ ਕੇ ਜਾਣ ਦੀ ਸਿਆਸਤ ਨਹੀਂ ਆ। ਨੀਂਹ ਪੱਥਰਾਂ ਦੀ ਸਿਆਸਤ ਹੈ ਕਿ ਇਹਦਾ ਨਾਂ ਢਾਹ ਕੇ ਮੇਰਾ ਨਾਂ ਆ ਜਾਵੇ। ਬੜੀਆਂ ਗੱਲਾਂ ਨੇ ਦਿਲ ਵਿੱਚ, ਬੜੇ ਮਸਲੇ ਨੇ, ਬਹੁਤੀ ਵਾਰ ਰੁਕ ਜਾਈਦਾ ਕਿਉਂਕਿ ਬਹੁਤਾ ਟਾਈਮ ਤਾਂ ਨਾ ਸਾਡਾ ਪਬਲਿਕ ਡੀਲਿੰਗ 'ਚ ਚਲੇ ਜਾਂਦਾ। ਦੇਖੋ ਸੁਭਾਵਿਕ ਹੈ ਪਾਣੀ ਖੜਦਾ, ਪਰ ਜੇ ਇਹਨੂੰ ਤਰੀਕੇ ਨਾਲ ਬਣਾਇਆ ਹੁੰਦਾ ਤਾਂ ਨਿਕਾਸੀ ਨਾ ਹੁੰਦੀ। ਸੋਚੇ ਹੀ ਨਹੀਂ, ਸੋਚ ਵਿਚਾਰ ਹੈ ਹੀ ਕੋਈ ਨਹੀਂ, ਨਾ ਪਹਿਲਿਆਂ ਨੇ ਕੁਝ ਕੀਤਾ ਨਾ ਹੁਣ ਦੇ ਕੁਝ ਕਰ ਰਹੇ ਆ, ਕਿਉਂਕਿ ਨਾ ਬਹੁਤਿਆਂ ਨੂੰ ਪਤਾ ਹੀ ਲੱਗ ਜਾਂਦਾ ਕਿ ਮੈਂ ਕਿਹੜਾ ਅਗਲੀ ਵਾਰ ਆਣਾ, ਛੱਡ ਹੁਣ ਐ ਵੀਰੇ ਤੇ ਛੱਡ ਯਾਰ, ਅਸੀਂ ਕਿਹੜਾ ਅਗਲੀ ਵਾਰ ਆਉਣਾ ਹੈ, ਕੋਈ ਗੱਲ ਨਹੀਂ। ਪਿਛਲੇ ਵੀ ਇਹੀ ਕਹਿੰਦੇ ਹੋਣੇ ਕਿ ਅਸੀਂ ਕਿਹੜਾ ਆਉਣਾ ਜੀ। ਅੱਛਾ, ਆਪੋਜੀਸ਼ਨ ਨੂੰ ਜਿੰਨੇ ਮਸਲੇ ਚੱਕਣੇ ਚਾਹੀਦੇ ਉਹ ਸਾਰੇ ਅਸੀਂ ਚੱਕਦੇ ਆ, ਹੈਰਾਨੀ ਵਾਲੀ ਗੱਲ ਹੈ। ਸਰਫ ਐਕਸਲ ਇਹ ਦਾਗ ਨਹੀਂ ਧੁਲੇਂਗੇ। ਲੀਡਰਾਂ ਨੂੰ ਐ ਲੱਗਦਾ ਜਿਹੜੇ ਦਾਗ ਆ ਕਿ ਸਰਫ ਐਕਸਲ ਕੱਪੜੇ ਧੋਂਦਾ, ਅੰਦਰਲੇ ਦਾਗ ਨਹੀਂ ਧੋਂਦਾ। ਐ ਵੀਰੇ ਏਰੀਅਲ ਕੱਪੜੇ ਦੇ ਦਾਗ ਧੋ ਦੂ, ਜਿਹੜੇ ਕਰੈਕਟਰ ਤੇ ਲੱਗ ਗਏ, ਜਿਹੜੇ ਉਹ ਲੱਗ ਗਏ ਕਿ ਬੰਦੇ ਉਹ ਨੇ, ਉਹ ਨਹੀਂ ਧੁਲਦੇ। ਉਹਦੇ ਲਈ ਲੋਕਾਂ ਲਈ ਕੰਮ ਕਰਨਾ ਪਊ। ਮੁਆਫ ਕਰ ਦਿੰਦੇ ਆ ਲੋਕ ਮੁਰੇ ਚ।
ਮੁਆਫ ਕਰ ਦਿੰਦੇ ਆ ਲੋਕ ਜੇ ਤੁਹਾਡੀ ਨੀਤ ਸੱਚੀ ਹੋਵੇ। ਜੇ ਅੰਦਰੋਂ ਖੋਟ ਹੈ ਤਾਂ ਹੰਕਾਰ ਦਾ ਸਿਰ ਨੀਵਾਂ। ਕਹਿੰਦੇ ਆ ਕਿ ਕੁਦਰਤ ਦੀ ਖੁਰਾਕ ਹੈ ਹੰਕਾਰ, ਹੰਕਾਰੀ ਉਹ ਨਹੀਂ ਕਦੀ ਚੱਲਦਾ। ਉਹ ਤੁਹਾਡੀ ਨੂੰ, ਤੁਹਾਡੀ ਨੂੰ, ਤੁਹਾਡੀ ਨੂੰ, ਓਏ ਉਹ ਬਹਿ ਜੇ ਤੁਹਾਡਾ ਬੇੜਾ, ਓਏ ਬੇੜਾ ਬਿਠਾਉਣ ਵਾਲੇ ਨਵੇਂ ਸ਼ਹਿਰ ਦਾ। ਉਹ ਭੈਣ ਜੀ ਕਹਿੰਦੇ ਦਿਨੇਸ਼ੂਰੀ ਆ ਗਿਆ। ਭੈਣ ਜੀ ਦਿਨੇਸ਼ੂਰੀ ਹਲੇ ਆਇਆ ਨਹੀਂ, ਜੇ ਕਿਤੇ ਆ ਗਿਆ ਨਾ ਪੜਨੇ ਪਾ ਦੂ ਇਹਨਾਂ ਨੂੰ। ਤਾਂ ਜਿਹੜੇ ਦਮਗੱਜੇ ਮਾਰਦੇ ਫਿਰਦੇ ਆ ਕਿ ਮੈਨੂੰ ਆਓ ਕਰ ਦੋ ਕਰ ਦੋ, ਦਿਨੇਸ਼ੂਰੀ ਜੇ ਕਿਤੇ ਆ ਗਿਆ ਪੜਨੇ ਪਾਉ। ਯਾਰ ਕਿੱਡੀ ਕੁ ਗੱਲ ਹੈ, ਮੈਂ ਇੱਕ ਗੱਲ ਕਰਦਾ ਛੋਟੇ ਵੀ ਇੱਕ ਵਾਲਾ, ਯਾਰ ਕਿੱਡੀ ਕੁ ਗੱਲ ਹੈ, ਮੰਨ ਲਓ ਤੁਸੀਂ ਤਕੜੇ ਸਿਆਸਤਦਾਨ ਹੈ, ਯਾਰ ਕਿੱਡੀ ਕੁ ਗੱਲ ਹੈ, ਹੈ ਇੱਕ ਘੰਟੇ ਦੀ ਡਰਾਈਵ ਹੈ, ਬਹਿ ਜਾਓ ਜਾ ਕੇ ਸੀਐਮ ਦੇ ਦਰਵਾਜ਼ੇ 'ਚ ਕਿ ਮੈਂ ਨਹੀਂ ਉੱਠਦਾ ਜੀ। ਸਤਿ ਸ਼੍ਰੀ ਅਕਾਲ।
ਨੰਬਰ ਚਾਹੀਦਾ ਸੀ ਤੁਹਾਡਾ
ਲਿਓ ਭੈਣ ਜੀ, ਸਤਿ ਸ਼੍ਰੀ ਅਕਾਲ। ਲਿਓ ਭੈਣ ਜੀ, ਭਰ ਦਿੰਦਾ ਮੈਂ।
ਬਹੁਤ ਮਾੜਾ ਹਾਲ ਆ ਭਾਜੀ।
ਭੈਣ ਜੀ ਹਾਲ ਤਾਂ ਬਹੁਤ ਮਾੜਾ, ਪਰ ਫੋਨ ਮੈਨੂੰ ਫੜਾਤਾ, ਕਿਸੇ ਹੋਰ ਨੂੰ ਨਹੀਂ ਓਪਨਰ ਫੜਾਉਣਾ, ਅਗਲਾ ਗੱਡੀ ਲੈ ਕੇ ਭੱਜ ਜਾਵੇ। ਠੀਕ ਹੈ ਭੈਣ ਜੀ,
ਮੈਂ ਕਰੂੰਗੀ ਕਾਲ, ਮੈਂ ਤੁਹਾਨੂੰ ਥੋੜੀ ਜਿਹੀ ਡਿਟੇਲ।
ਕੋਈ ਗੱਲ ਨਹੀਂ, ਜੋ ਮਸਲਾ ਹੈ ਦੱਸ ਦਿਓ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਇਹ ਸਾਡੀਆਂ ਭੈਣਾਂ ਦੇਖੋ ਕਿੰਨੀਆਂ ਭੋਲੀਆਂ ਹੈ। ਇਹੋ ਮੇਰਾ ਨਾ ਇਦਾਂ ਜਦੋਂ ਤੇ ਗੱਲ ਕਰਦਾ ਕਿ ਵੇਲੇ ਗੱਚ ਭਰ ਜਾਂਦਾ। ਯਾਰ ਲੋਕ ਕਿੰਨੇ ਚੰਗੇ ਆ, ਕਿੰਨੇ ਮਾਸੂਮ ਨੇ। ਦੇਖੋ ਹੁਣ ਸਾਡਾ ਕੋਈ ਰਿਸ਼ਤਾ ਹੈ, ਉਹ ਭੈਣ ਨੇ ਦੇਖਿਆ ਰੁਕ ਗਈ। ਇਹ ਤਾਂ ਮੇਰੇ ਨਾਲ ਕਿ ਵੇਲੇ ਹੁਣ ਉਹਨਾਂ ਨਾਲ ਨਾ ਬਜ਼ੁਰਗ ਔਰਤ ਬੈਠੀ ਸੀ, ਉਹਨਾਂ ਦੀ ਸਾਸੂ ਮਾਂ ਹੋਣੀ ਜਾਂ ਮਾਂ ਹੋਣੀ ਆ, ਮੇਰਾ ਤਾਂ ਦੇਖ ਕੇ ਗੱਚ ਭਰ ਜਾਂਦਾ, ਮੈਨੂੰ ਆਪਣੀ ਦਾਦੀ ਯਾਦ ਆ ਗਈ, ਬੱਚਾ ਨਾਲ ਦੇਖਿਆ। ਔਰ ਫਿਰ ਮੈਨੂੰ ਉਹ ਚਿਹਰੇ ਦੇਖ ਕੇ ਨਾ ਅੱਜ ਦਾ ਹੁਣ ਆਹ ਬਜ਼ੁਰਗ ਜਾਂਦੇ ਆ, ਜਿਉਂਦੇ ਵਸਦੇ ਰਹਿਣ, ਮੇਰਾ ਗੱਚ ਭਰ ਜਾਂਦਾ, ਇਹਨਾਂ ਨੂੰ ਸਹੂਲਤ ਕੀ ਮਿਲੀ ਆ, ਸਾਰੀ ਸਾਰੀ ਜ਼ਿੰਦਗੀ ਨਿਕਲ ਗਈ ਹੈ। ਆਹਾ ਆ ਦਿਖਾਈ ਦਿਖਾਈ ਇੱਧਰ ਦਿਖਾਈ ਦਿਖਾਈ। ਉਹ ਰੋਕ ਲਾ ਗੁਰੂਆ, ਉਹ ਰੋਕ ਲਾ, ਮੇਰੇ ਪਿੱਛੇ ਨੂੰ ਕਰਕੇ ਮੜ ਜਾ, ਕਰਨਾ ਕੀ ਕਰਦਾ ਯਾਰ। ਚੱਲ ਬਾੜ ਗੱਡੀ, ਬਾੜ ਗੱਡੀ, ਕੋਈ ਗੱਲ ਨਹੀਂ, ਬਾੜ ਬਾੜ ਆਈ ਹੋਈ ਆ। ਆ ਲੈ ਇਹਨਾਂ ਪੱਲੇ ਤੁਹਾਡੇ ਬਾਰੇ ਵੀ ਮੈਨੂੰ ਕੁਝ ਪਤਾ ਲੱਗਾ, ਗੱਲ ਕਰਦਾ ਆ ਕੇ ਕਰਦਾ ਮੈਂ। ਆ ਇਹਨਾਂ ਪੱਲੇ ਆ ਰਹਿ ਗਿਆ। ਆਹ ਦਿਖਾਈ ਜਰਾ, ਉਹ ਦਿਖਾਈ, ਉਹ ਸੱਤਿਆਨਾਸ਼ ਜਾਏ ਉਹ ਤੁਹਾਡਾ, ਉਹ ਦਿਖਾਈ ਵੇ ਜੇ ਤਸਵੀਰ, ਉਹ ਦਿਖਾਈ। ਆਹ ਹਾਲਾਤ ਨੇ। ਪੁੱਛ ਯਾਰ ਬਾਪੂ ਨੂੰ ਕਿੱਥੇ ਛੱਡ ਕੇ ਨਾ ਛੱਡ ਦਈਏ ਯਾਰ, ਜੇ ਉਹ ਕੰਫਰਟੇਬਲ ਹੈ। ਬਾਪੂ ਜੀ ਕਿੱਥੇ ਜਾਣਾ? ਕਿੱਥੇ ਜਾਣਾ? ਕਿੱਥੇ
ਹਾਂਜੀ, ਔੜ ਜਾਣਾ, ਔੜ।
ਔੜ ਜਾਣਾ? ਬਸ ਉੱਥੇ ਤੱਕ ਛੱਡ ਦਈਏ?
ਹਾਂਜੀ, ਇੱਥੇ ਤਾਂ ਇੱਥੇ ਕੋਈ ਛੱਡਦਾ ਸੀ।
ਛੱਡ ਦਈਏ ਤੁਹਾਨੂੰ? ਬਹਿ ਜਾਓ, ਬਹਿ ਜਾਓ, ਗੱਡੀ 'ਚ ਬੈਠੋ। ਚੱਲ ਆ ਗਿਆ ਮੁੰਡਾ, ਆ ਗਿਆ ਮੁੰਡਾ, ਆ ਗਿਆ।
ਬਹਿ ਜਾ, ਤੈਨੂੰ ਲੈਣੇ ਆਇਆ ਮੈਂ ਬਿਠਾ, ਉਹ ਰਾਹ ਚੋਂ ਮੁੜ ਕੇ ਆਇਆ।
ਚਲੋ।
ਮੈਂ ਤਾਈ ਨੂੰ ਰੋਟੀ ਦੇਣ ਗਿਆ ਸੀ, ਮੈਂ ਕਿਹਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕੋ ਗੱਲ ਹੈ।
ਧੰਨਵਾਦ ਵੀਰੇ, ਧੰਨਵਾਦ। ਠੀਕ ਹੈ ਬਾਪੂ, ਉਹ ਚੱਲੇ ਆ ਖਸਮਾਂ। ਆਹ ਹਾਲਾਤ ਨੇ ਬੈਂਕਾਂ ਚ ਲੋਕਾਂ, ਪੁੱਤ ਹੌਲੀ ਚਲਾਉਣੀ ਗੱਡੀ। ਆਹ ਉਹਦੇ ਹੁਣ ਜਦ ਮੈਂ ਇਹਨਾਂ ਮਾਵਾਂ ਨੂੰ ਦੇਖਦਾ, ਆਹ ਬੰਦਾ ਬੁਲਟ ਤੇ ਬੈਠਾ, 3 ਲੱਖ ਦਾ ਮੋਟਰਸਾਈਕਲ ਗਿੱਟਾ ਡੁੱਬਿਆ ਹੈ, ਦੁੱਗ ਦੁੱਗ ਸਵਾਹ ਕਰਾਉਣੀ ਹੈ, ਦੁੱਗ ਦੁੱਗ ਤਾਂ ਆ ਲੀਡਰਾਂ ਨੇ ਕਰਾਈ ਪਈ ਆ। ਆਹ ਦੇ ਦੁਕਾਨਦਾਰ ਜਿੰਨੇ ਨੇ ਵਿਚਾਰੇ, ਗਾਹਕ ਕੋਈ ਆਉਂਦਾ ਨਹੀਂ, ਵਿਚਾਰੇ ਮੀਂਹ ਦੀਆਂ ਕਣੀਆਂ ਦੇਖਣ ਜੋਗੇ ਰਹਿ ਗਏ ਕਿ ਮੀਂਹ ਕਿੰਨੇ ਕੁ ਐਮਐਮ ਪੈ ਗਿਆ। ਇਹਨਾਂ ਦਾ ਇਹ ਕੰਮ ਥੋੜੇ ਆ ਕਿ ਨਾਪ ਕੇ ਦੱਸਣ ਵੀ ਇੰਨੇ ਐਮਐਮ ਪਿਆ ਹੈ। ਕੋਈ ਗਾਹਕ ਨਹੀਂ ਵੜਦਾ। ਆ ਵਿਚਾਰੀ ਆਟੋ ਟੈਂਪੂ, ਹੁਣ ਇਹਨਾਂ ਨੂੰ ਜੱਜਮੈਂਟ ਨੇ ਤਿੰਨ ਟਾਇਰਾਂ ਤੇ ਚੱਲਦਾ ਪਿਆ। ਹੈਲੋ, ਤੂੰ ਮੇਰੇ ਵੱਲ ਦੇਖਣਾ, ਹੰਗਾਰਾ ਦੇਣਾ।
ਹਾਂਜੀ
ਤਿੰਨ ਟਾਇਰਾਂ ਤੇ ਚੱਲਦਾ ਟੈਂਪੂ।
ਹਾਂਜੀ
ਹੁਣ ਆਹ ਗੱਡੀ ਆ, ਹੈਵੀ ਆ, ਉੱਚੀ ਆ, ਘੱਟ ਖਤਰਾ ਕੇ ਪਲਟੂਗੀ।
ਹਾਂਜੀ।
ਜੇ ਡੂੰਘਾ ਟੋਇਆ ਆ ਗਿਆ ਪਲਟ ਕੇ ਤਾਂ ਕੌਣ ਜ਼ਿੰਮੇਵਾਰ ਹੈ?
ਖਤਰੇ 'ਚ ਹੀ ਆ ਜਿੰਨਾ ਟਾਈਮ ਰੇਲਵੇ ਰੋਡ ਤੇ ਆਈ।
ਆ ਲੈ, ਆ ਲੈ, ਆਹ ਗੱਡੀ ਦੇਖ ਤਾਂ, ਬਿਨਾਂ ਪੀਂਘ ਦੇ ਹਲਾਰੇ ਆਉਂਦੇ ਆ।
ਹਾਂਜੀ ਹਾਂਜੀ
ਆ ਬਿਨਾਂ ਪੀਂਘ ਦੇ ਹਲਾਰੇ, ਉਹ ਵੀ ਟੇਢੇ ਮੇਢੇ। ਤੇ ਟੂ ਵੀਲਰ ਦੇਖੋ ਲੈ ਦੇ ਕੇ ਸਾਡੇ ਕੋਲ ਇਹ ਇਕੱਲਾ ਮਸਲਾ ਨਹੀਂ ਆ, ਮਸਲੇ ਬਹੁਤ ਨੇ, ਪਰ ਚੱਕਰ ਇਹ ਆ ਕਿ ਸਿਆਸਤਦਾਨ ਬੇਸ਼ਰਮ ਬਹੁਤ ਨੇ ਸਾਰੇ ਹੀ। ਇਹਦਾ ਮਤਲਬ ਇਹ ਨਹੀਂ ਕਿ ਜੇ ਮੌਜੂਦਾ ਹਾਲਾਤ ਨੇ ਕਿ ਕੱਲੇ ਮੌਜੂਦਾ ਨੂੰ ਕਹਿ ਰਹੇ, ਕਿਉਂਕਿ ਪਿਛਲੀ ਵੀਡੀਓ ਤੇ ਨਾ ਕਿਸੇ ਨੇ ਇਹ ਕਹਿ ਦਿੱਤਾ ਕਿ ਜੀ ਉਹ ਕਹਾਵਤ ਸੁਣਾਈ ਸੀ ਮੈਂ ਕਿ ਉਹ ਪਿਓ ਪੁੱਤ ਵਾਲੀ, ਤਾਂ ਉਹ ਕਹਿੰਦੇ ਜੀ ਪਿਛਲੇ ਨੂੰ ਚੰਗਾ ਕਹਿਤਾ, ਮੋਰ ਜਿਹੜੇ ਪ੍ਰੈਜ਼ੀਡੈਂਟ ਉਹਨਾਂ ਨੂੰ ਮਾੜਾ ਕਹਿਤਾ। ਨਾ ਭਾਈ, ਅੱਛਾ ਨਵਰਾਜ ਸੀ ਨਾ ਭਾਈ, ਅਸੀਂ ਸੱਚ ਨੂੰ ਸੱਚ ਕਹਿੰਦੇ ਆ। ਜੇ ਕਿਸੇ ਨੇ ਚੰਗਾ ਕੰਮ ਕੀਤਾ ਹੋਊਗਾ ਅਸੀਂ ਉਹਦੀ ਤਾਰੀਫ ਕਰ ਦਿਆਂਗੇ। ਅੱਛਾ, ਲੋਕੀ ਤਾਰੀਫ ਕਰਾਉਣ ਦੇ ਵੀ ਕਈ ਵੇਲੇ ਪੈਸੇ ਦੇਣ ਨੂੰ ਫਿਰਦੇ, ਤੈਨੂੰ ਪਤਾ? ਤੂੰ ਗਿਆ ਹੀ ਸੀ ਜਿੱਥੇ ਬੰਦਾ ਕਹਿੰਦਾ ਬਸ ਇੱਕ ਵਾਰ ਤਾਰੀਫ ਕਰ ਦੋ, ਮੇਰੇ ਲਈ ਸ਼ੇਰ ਬੋਲੋ, ਚਾਹੇ ਲੱਖ ਰੁਪਇਆ ਲੈ ਲਓ।
ਹਾਂਜੀ।
ਉਹ ਮੈਂ ਕਿਹਾ ਜਾ ਉਹ ਕੰਮ ਕਰ, ਇਹ ਜ਼ਮੀਰ ਨਹੀਂ ਵਿਕਿਆ।
ਕਹਿੰਦੇ ਜਿੰਨੇ ਜਿੰਨੇ ਮਰਜ਼ੀ ਪੈਸੇ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਧਰਤੀ ਤੇ ਜਾਏ ਆ, ਪੰਜਾਬ ਦੇ ਪੁੱਤ ਆ, ਪੰਜਾਬ ਦਾ ਪਾਣੀ ਪੀਤਾ, ਸੀਵਰੇਜ ਵਾਲਾ ਨਹੀਂ ਪੀਤਾ ਹੈ। ਪਿੰਡਾਂ ਦੇ ਜਾਏ ਆ, ਮਹਿਰਮਪੁਰ ਦੇ ਜਾਏ ਆ, ਦੁਆਬੇ ਦੀ ਸ਼ਾਨ ਹੈ। ਕਿਆ ਕਹਿੰਦਾ ਸੀ ਤੂੰ ਦੱਸ। ਆਹ ਦੇਖੋ ਜੀ, ਕੋਈ ਪ੍ਰਿਪਰੇਸ਼ਨ ਨਹੀਂ। ਦੱਸ ਜਿਹੜਾ ਉਹ ਬੰਦਾ ਸੀ, ਨਾਂ ਨਹੀਂ ਲੈਣਾ ਕਿਉਂਕਿ ਨਾਂ ਉਹਦਾ ਠੋਕ ਕੇ ਮੈਂ ਲਊਂਗਾ ਜਿੱਦਣ ਕਿਤੇ ਆਮੋ ਸਾਹਮਣੇ ਹੋਏ। ਕੀ ਕਹਿੰਦਾ ਸੀ?
ਕਹਿੰਦਾ ਇੱਕ ਵਾਰ ਕਵਿਤਾ ਬੋਲ ਦੋ ਜਿਹੜੀ ਤੁਸੀਂ ਪਹਿਲਾਂ ਬੋਲਦੇ ਹੁੰਦੇ ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਪੈਸੇ ਜਿੰਨੇ ਮਰਜ਼ੀ ਲੈ ਲਿਓ ਉਹਦੇ।
ਕਹੀ ਸੀ ਨਾ ਗੱਲ ਤੇ ਵਿਕੇ ਅਸੀਂ ਨਹੀਂ ਸਾਲੇ ਵਿਕੇ, ਹਾਂ ਵਿਕੇ ਹਾਂ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ। ਨਹੀਂ ਨਹੀਂ। ਨਹੀਂ ਨਹੀਂ ਭਾਜੀ। ਉਹਦਾ ਕਹਿੰਦਾ ਜਿੰਨੇ ਮਰਜ਼ੀ ਪੈਸੇ ਲੈ ਲਓ।
ਤੇ ਅਸੀਂ ਕੀ ਕਿਹਾ?
ਤੁਸੀਂ ਕਹਿੰਦੇ ਨਹੀਂ, ਕਹਿੰਦੇ ਵੀ ਨਹੀਂ ਨਹੀਂ ਭਾਈ, ਨਹੀਂ ਭਾਜੀ।
ਤੇ ਕਵਿਤਾ ਫੇ ਪਾਈ ਉਹਦੇ? ਨਹੀਂ ਪਾਈ ਨਾ।
ਨਹੀਂ ਨਹੀਂ।
ਅੱਛਾ, ਉਹ ਜਿਹੜਾ ਸੀਗਾ ਵੀ ਪ੍ਰੋਗਰਾਮ ਸਾਡੇ ਤੋਂ ਪਹਿਲਾਂ ਕਿੰਨੇ ਕ ਜਾਣੇ ਸ਼ੂਟ ਕਰਕੇ ਲੈ ਗਏ?
ਪਹਿਲਾਂ ਤਾਂ ਬਥੇਰੇ ਕਰਕੇ ਗਏ ਭਾਜੀ।
ਕਿਸੇ ਨੇ ਪਾਈ ਹੋਰ?
ਨਹੀਂ ਨਹੀਂ ਭਾਜੀ, ਕਿਸੇ ਨੇ ਵੀ ਨਹੀਂ ਪਾਈ।
ਕਿਹਨੇ ਪਾਈ? ਲੋਕਾਂ ਨਾਲ ਕੌਣ ਖੜਿਆ?
ਤੁਸੀਂ ਖੜੇ ਭਾਜੀ।
PB-32 ਖੜਿਆ। ਤੁਸੀਂ ਭਰਾ ਨਾਲ ਹੀ ਆ, ਭਰਾਵਾਂ ਦੀ ਸਪੋਰਟ ਨਾਲ ਹੁੰਦੀ ਕਰੀਮਪੁਰੀਆ।
ਹਾਂਜੀ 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 ਹਾਂਜੀ
ਕੱਲਾ ਬੰਦਾ ਤਾਂ, ਕੱਲਾ ਤਾਂ ਕਹਿੰਦੇ ਰੁੱਖ ਵੀ ਨਹੀਂ ਹੋਣਾ ਚਾਹੀਦਾ, ਉਹਦੀ ਛਾਂ ਵੀ ਘਟ ਜਾਂਦੀ ਆ, ਕਿਉਂਕਿ ਜੇ ਬੰਦੇ ਵੱਧ ਜਾਣ।
ਹਾਂਜੀ
ਇਹ ਭਰਾਵਾਂ ਨਾਲ ਹੀ ਆ। ਤੂੰ, ਵਿਜੇ ਸਾਬੀ, ਹੋਰ ਜਿਹੜੇ ਬੈਕ ਐਂਡ ਤੇ ਹੁੰਦੇ ਆ, ਭਾਈ ਮੈਂ ਘੁੰਮਦਾ ਇਕੱਲਾ, ਪਰ ਹਰ ਪਾਸੇ ਆਪਣੇ ਭਰਾ ਪਲਾਂਟ ਹੈਗੇ ਆ ਜਿਹੜੇ ਜਦੋਂ ਕਿਤੇ ਲੋੜ ਪਈ ਤਾਂ ਐ ਐ ਭਰਿੰਡਾਂ ਵਾਂਗੂ ਆਉਣਗੇ। ਉਹਦਾ ਕਾਰਨ ਕੀ ਹੈ? ਸੱਚ। ਅਸੀਂ ਕਿਹੜਾ ਕਬਜ਼ੇ ਲੈਣੇ ਆ? ਅਸੀਂ ਤਾਂ ਕਦੀ ਊਂ ਨਹੀਂ ਕਬਜ਼ਾ ਲੈਣਗੇ ਜਿਹੜਾ ਦੁਕਾਨਾਂ ਤੋਂ ਮਿਲ ਜਾਂਦਾ ਦਰਵਾਜ਼ੇ ਵਾਲਾ, ਅਸੀਂ ਤਾਂ ਕਦੀ ਉਹ ਕਬਜ਼ਾ ਨਹੀਂ ਲੈਣਗੇ। ਸੋ ਤਕਲੀਫ ਹੁੰਦੀ ਹੈ ਯਾਰ। ਆਹ ਦੁਕਾਨਦਾਰ ਹੈ ਨਾ ਜਿਹੜੇ, ਹੁਣ ਤਾਂ ਸੱਚੀ ਜੀਭ ਵੀ ਥੱਕ ਗਈ, ਉਹ ਵੀ ਕਹਿੰਦੀ ਬੱਸ ਕਰ ਯਾਰ, ਥੁੱਕ ਮੁੱਕ ਜਾਂਦਾ ਬੋਲ ਬੋਲ ਕੇ। ਕਿ ਇਹਨਾਂ ਦਾ ਸੱਚੀ ਬਹੁਤ ਬੁਰੀ ਹੋਈ ਹੈ, ਬਹੁਤ ਬੁਰੀ ਤਬਾਹੀ ਹੋਈ ਪਈ ਹੈ। ਬਹੁਤ ਸਾਰੇ ਦੁਕਾਨਦਾਰ ਤਾਂ ਹੁਣ ਇੱਥੇ ਤੱਕ ਗੱਲ ਚਲੇ ਗਈ ਹੈ, ਬਹੁਤ ਸਾਰੇ ਦੁਕਾਨਦਾਰ ਤਾਂ ਇੱਥੇ ਤੱਕ ਗੱਲ ਚੱਲ ਗਈ, ਉਹ ਕਹਿੰਦੇ ਕਿ ਕਿਰਾਇਆ ਘਟਾ ਦਿਓ ਤੇ ਦੁਕਾਨ ਬੰਦ ਕਰ ਦੇਣੀ ਹੈ। ਜਿਹੜੇ ਪ੍ਰਾਪਰਟੀ ਦੇ ਓਨਰਸ ਨੇ, they are saying ਕਿ ਭਰਾਵਾ ਅੱਧਾ ਕਿਰਾਇਆ ਕਰ ਲਾ, ਕੁਛ ਤਾਂ ਦੇ। ਆ ਮੈਨੂੰ ਗੱਲ ਦੱਸੀ ਭੱਲੇ ਨੇ ਦੱਸੀ, ਕਹਿੰਦਾ ਦੁਕਾਨਾਂ ਦੇ ਜਿਹੜੇ ਮਾਲਕ ਆ ਉਹ ਕਹਿੰਦੇ ਅੱਧਾ ਕਿਰਾਇਆ ਕਰ ਦੇਣ, ਦੁਕਾਨ ਨਾ ਛੱਡੋ।
ਅੱਛਾ।
ਆਹ ਹਾਲਾਤ ਬਣੇ ਪਏ। ਔਰ ਕਿਸੇ ਇੱਕ ਦੀ ਦੇਣ ਨਹੀਂ, ਜੇ ਕਹਿ ਦਈਏ ਕਿਸੇ ਇੱਕ ਦੀ ਦੇਣ ਆ, ਸਾਰਿਆਂ ਦੀ ਦੇਣ ਆ। ਉਹ ਕੀਤਾ ਕੀ ਆ ਤੁਸੀਂ ਪਿਛਲੇ 80 ਸਾਲਾਂ 'ਚ? 79 ਸਾਲ ਹੋ ਗਏ ਆਜ਼ਾਦੀ ਨੂੰ। ਮੋਹਰੇ ਨਾ ਲੈ ਕੇ, ਮੋਹਰੇ ਉੱਥੋਂ ਘੁਮਾ ਲਾ ਜਿੱਥੇ ਸਰਕਾਰ ਹੈ ਉਹਦੇ ਨੇੜਿਓਂ ਘੁਮਾ ਲਾ, ਜ਼ਿਆਦਾ ਅੱਗੇ ਨਾ ਲੈ ਜੀ। ਹੁਣ ਡੈਡੀ ਵੀ ਖਿਜਣ ਲੱਗ ਪਏ ਆ, ਕਹਿੰਦੇ ਮੈਂ ਗੱਡੀ ਲੈ ਕੇ ਦਿੱਤੀ ਆ ਘੁੰਮਣ ਨੂੰ, ਭੰਨਣ ਨੂੰ ਨਹੀਂ। ਭੰਨ ਦਿੱਤੀ ਕਹਿੰਦੇ ਸਾਰੀ ਗੱਡੀ ਮੇਰੀ। ਤੇ ਕਹਿੰਦੇ ਜਦ ਦਿਲ ਕਰਦਾ ਰੇਲਵੇ ਰੋਡ ਤੇ ਲਿਜਾ ਕੇ ਲਾਈਵ ਕਰ ਦਿੰਦਾ। ਗੱਡੀ ਚੀਕੂ ਚੀਕੂ ਕਰਨ ਲੱਗ ਪਈ, ਜਿੱਦਾਂ ਜੋਟੀ ਮੁਟਿਆਰ ਦੀ ਚੀਕੂ ਚੀਕੂ ਕਰਦੀ ਆ। ਰੇਲਵੇ ਰੋਡ ਇੰਨਾ ਦਿਖਾਤਾ ਆ, ਸਕੋਰਪੀਓ ਵੀ ਚੀ ਚੀ ਕਰਦੀ ਆ। ਚਲੋ ਦੇਖੋ, ਸਾਡੀ ਭਾਵਨਾ ਤਾਂ ਇਹ ਆ, ਅੱਜ ਲੋਕ ਕਹਿਣ ਲੱਗ ਪਏ ਬਾਹਰੋਂ ਆ ਕੇ, ਪਹਾੜਾਂ ਤੋਂ ਉੱਤਰ ਉੱਤਰ ਕੇ ਲੋਕ ਕਹਿਣ ਲੱਗ ਪਏ ਇਹ PB 32 ਦੀ ਹਿੰਮਤ ਹੈ ਤੇ ਲੋਕਾਂ ਦਾ ਪਿਆਰ ਹੈ, ਉਹ ਅੰਦਰ ਬਹਿ ਕੇ ਲਾਈਵ ਦੇਖਣ ਡਏ ਆ। ਅੱਛਾ, ਪਹਾੜਾਂ ਤੋਂ ਉੱਤਰ ਉੱਤਰ ਕੇ ਲੋਕ ਕਹਿਣ ਲੱਗ ਪਏ ਜੀ ਰੇਲਵੇ ਰੋਡ ਜਿਹੜਾ ਪੰਜਾਬ ਦਾ ਮਸਲਾ ਬਣ ਗਿਆ। ਅੱਛਾ, ਅਸੀਂ ਤਾਂ ਸਰੋਸਰੀ ਵੀਡੀਓ ਪਾਈ ਸੀ 2019 ਚ, ਸਾਨੂੰ ਥੋੜੇ ਪਤਾ ਸੀ ਕਿ ਕੰਮ ਇੰਨਾ ਗਰਕਿਆ ਪਿਆ।
ਉਹ ਕੀ ਨਕਲ ਆਇਆ ਸਾਹਮਣੇ
ਕਿੱਥੇ ਵੀ ਉਹ ਟੋਇਆ ਵੱਡਾ ਹੋਣਾ ਨਾ। ਧੰਨਵਾਦ ਕਰੋ ਇਹਨਾਂ ਦਾ।
ਜੀ।
ਉਹ ਰੋਕੀ ਤੂੰ ਕਹ ਭਾਜੀ ਧੰਨਵਾਦ, ਲੋਕਾਂ ਨੂੰ ਸੁਨੇਹਾ ਦੇ ਰਹੇ ਆ। ਮਾਲਕੋ ਧੰਨਵਾਦ ਆ, ਸੁਨੇਹਾ ਦੇ ਰਹੇ ਹੋ। ਦਿਖਾ ਧੰਨਵਾਦ, ਕੋਈ ਡੇਗ ਕੇ ਲੱਤ ਤੜਾਊਗਾ। ਡਿਊਟੀ ਤੇ ਬੈਠੇ ਆ, ਗਾਹਕ ਤਾਂ ਆ ਨਹੀਂ ਰਿਹਾ। ਸੱਤਿਆਨਾਸ਼ ਜਾਏ ਇਹਨਾਂ ਦਾ। ਔਖੇ ਆ, ਤਕਲੀਫ ਹੈ, ਪਰ ਦੇਖੋ ਆਹ ਚਿਹਰਾ ਦਿਖਾਈਆਂ, ਚਿਹਰੇ ਦਿਖਾਏ ਯਾਰ। ਇਹ ਦੇਖੋ, ਇਹ ਲੋਕ ਕਿੰਨੇ ਪਿਆਰੇ ਨੇ। ਉਹ ਦਰ ਫਿੱਟੇ ਮੂੰਹ ਤੁਹਾਡੇ ਸਿਆਸਤਦਾਨ ਨੂੰ, ਇਹਨਾਂ ਦੇ ਚਿਹਰੇ ਦੇਖੋ। ਓਏ ਕਿੰਨੀ ਤਕਲੀਫ 'ਚ ਆ, ਫਿਰ ਵੀ ਵਿਚਾਰੇ ਹੱਸ ਕੇ ਚੱਲ ਕਾਕਾ ਤੁਰ, ਹੱਸ ਕੇ ਫਿਰ ਵੀ ਵਿਚਾਰੇ ਕਹਿੰਦੇ ਆ ਕਿ ਗਾਹਕ ਨਹੀਂ ਕੋਈ ਆ ਰਿਹਾ ਜੀ। ਆਹ ਦੁਕਾਨਾਂ ਬਾਹਰ ਸਜਾਈਆਂ ਲਾਈਆਂ, ਅੰਦਰ ਦੇਖੋ, ਅੰਦਰ ਆਉਂਦਾ ਕਹਿੰਦੇ ਪਾਣੀ। ਕਾਕਾ ਗੱਡੀ ਘੁਮਾ ਲਾ, ਅੰਦਰ ਆਉਂਦਾ ਕਹਿੰਦੇ ਪਾਣੀ। ਸਰਕਾਰ ਕੋਲੇ ਤਾਂ ਵੀ ਨਹੀਂ ਸੁਣਦੀ, ਸਰਕਾਰ ਬਿਲਕੁਲ ਨੇੜੇ ਆ।
ਹੈਂ, ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨਾ। ਆਹ ਦੇ ਆਹ ਦੇ ਉਹਦੀ ਦੁਕਾਨ ਦੇ ਅੰਦਰ ਕਾਕਾ ਦੇ ਅੰਦਰ ਸਿੱਟ ਨਾ ਦੇਈ ਸਾਨੂੰ। ਹੋਰ ਕੋਈ ਖਬਰ ਕੋਈ ਬਣਾਵੇ ਨਾ ਬਣਾਵੇ, ਸਾਡੀ ਬਣਾ ਦੇਣੀ ਆ। ਰਿਕਸ਼ੇ ਵਾਲੇ ਨੂੰ ਲੰਘ ਲੈਂਦੇ ਯਾਰ, ਉਹਦਾ ਜ਼ੋਰ ਨਾ ਲੱਗੇ ਵਿਚਾਰੇ ਦਾ। ਲੈ ਵੀ ਕਰ ਜਰੇ ਇੱਧਰ ਭਾਈ। ਹਾਂਜੀ ਭਾਜੀ, ਪਾਣੀ ਅੰਦਰ ਤੱਕ ਜਾਂਦਾ,
ਆਂਦਾ ਤਾਂ ਹੀ ਮਹਾਰਾਜ, ਤਾਂ ਹੀ ਕਰਕੇ
ਜਦ ਟਰੱਕ ਲੰਘਦੇ, ਬੱਸ ਲੰਘਦੀ, ਬਹੁਤ
ਟਰੱਕ ਲੰਘਦੇ, ਬੱਸਾਂ ਲੰਘਦੇ, ਛਿੱਟੇ ਪੈਂਦੇ ਆ,
ਬਹੁਤ ਜ਼ਿਆਦਾ ਚਿੱਟੇ ਕਾਹਦੇ ਪਾਣੀ ਵੜ ਗਿਆ, ਕੱਢ ਕੇ ਹਟੇ ਬਾਲਟੀਆਂ ਦੇਖੋ।
ਪ੍ਰੋਬਲਮ ਆ ਯਾਰ।
ਗਾਹਕ ਨਹੀਂ ਆਉਂਦਾ, ਛਿੱਟੇ ਆਈ ਜਾਂਦੇ ਆ
ਗਾਹਕ ਤਾਂ ਬਾਅਦ ਦੀ ਗੱਲ, ਕਿੰਨਾ ਸਮਾਨ ਖਰਾਬ ਹੋ ਰਿਹਾ ਅੰਦਰ ਜੀ।
ਜੀ।
ਇੰਨਾ ਪਾਣੀ ਆਉਣ ਦਾ ਬਾਵਜੂਦ ਦੱਸੋ ਖੜਾ ਲਿਓ।
ਅੱਛਾ, ਲੋਕਾਂ ਨੂੰ ਆਪ ਵੀ ਥੋੜੀ ਅਕਲ ਚਾਹੀਦੀ ਆ ਕਿ
ਮੈਂ ਸਮਝ ਰਿਹਾ ਉਹਨੂੰ, ਮੈਂ ਇਸੇ ਕਰਕੇ ਲਾਇਆ ਨਾ ਉੱਥੇ ਮੈਂ ਗੱਬੇ।
ਜੀ ਟੋਏ ਵੀ ਹੈਗੇ ਆ, ਟੋਏ ਵੀ ਡੂੰਘੇ ਹੈਗੇ ਆ, ਕੋਈ ਪਲਟ ਨਾ ਜਾਵੇ ਆਟੋ।
ਸੀਵਰੇਜ ਬਲੌਕ ਪਏ ਜੀ, ਪਾਣੀ
ਓਹੋ, ਸਮੈਲ ਕਿੰਨੀ ਆਉਂਦੀ ਪਈ ਆ।
ਬਹੁਤ ਜ਼ਿਆਦਾ ਜੀ। ਕੀ ਕਰੀਏ ਹੁਣ ਜੀ?
ਇੰਡੀਆ ਜਿੰਦਾਬਾਦ ਆ ਮਹਾਰਾਜ, ਇੰਡੀਆ ਜਿੰਦਾਬਾਦ ਆ।
ਹੈਂ, ਇੰਡੀਆ ਜਿੰਦਾਬਾਦ ਕਿ ਨਵਾਂ ਸ਼ਹਿਰ?
ਮੈਂ ਕਹੀ ਨਾ ਇੰਡੀਆ ਪਿੱਛੇ ਆ ਗਿਆ।
ਨਵਾਂ ਸ਼ਹਿਰ ਜਿੰਦਾਬਾਦ ਆ ਜੀ।
ਨਵਾਂ ਸ਼ਹਿਰ ਜਿੰਦਾਬਾਦ। ਤੋਰ ਲੈ ਯਾਰ ਸਕੂਲ ਦੇ ਬੱਚੇ। ਹੋਰ ਪ੍ਰਧਾਨ ਜੀ ਠੀਕ ਠਾਕ ਹੋ? ਪੁੱਚਰ ਸਾਹਿਬ ਪਾਣੀ ਦੀ ਰਾਖੀ ਕਰਦੇ ਆ ਕਿ ਘਟ ਨਾ ਜਾਵੇ। ਉਹ ਤੁਹਾਡੀ ਨੂੰ ਸਮੈਲ ਦੇਖੋ ਕਿੰਨੀ। ਇੱਕ ਮਿੰਟ ਸ਼ੀਸ਼ਾ ਡਾਊਨ ਕੀਤਾ, ਆਹ ਵੇ ਉਹ ਵਿਚਾਰਾ ਵੀ ਖੜਾ, ਲਾਈਵ ਹੀ ਦੇਖ ਰਹੇ ਸਾਰੇ। ਉਹੀ ਥੋੜੇ 300 400 ਬੰਦਾ ਜੁੜਿਆ। ਉਹ ਯਾਰ ਇੱਕ ਮਿੰਟ ਲਈ ਸ਼ੀਸ਼ਾ ਡਾਊਨ ਕੀਤਾ, ਸਮੈਲ ਕਿੰਨੀ ਅੰਦਰ ਆ ਗਈ ਗੱਡੀ ਦੇ, ਤੇ ਕਿੱਦਾਂ ਵਿਚਾਰੇ ਬੈਠੇ ਆ ਦੱਸੋ। ਹੈ ਅੱਛਾ, ਇੱਕ ਮਿੰਟ ਲਈ ਅਸੀਂ ਸੋਚ ਲਈਏ ਕਿ ਸਾਡੀ ਦੁਕਾਨ ਇੱਥੇ ਹੋਵੇ, ਇੱਕ ਮਿੰਟ ਲਈ ਸੋਚੀਏ, ਇਹ ਤਾਂ ਫੇਰ ਵਿਚਾਰੇ ਧੰਦੇ ਕੁਝ ਬੋਲਦੇ ਨਹੀਂ, ਸਾਡੇ ਵਰਗਾ ਤਾਂ ਜਾ ਕੇ ਰੋਜ਼ ਲੜੇ। ਹੈ ਸਿਆਸਤਦਾਨਾਂ ਦੇ ਘਰ ਦੇ ਮੂਹਰੇ ਨਹੀਂ ਏਦਾਂ ਹੁੰਦਾ।
ਹੂੰ, ਠੀਕ ਹੈ।
ਜੇ ਕਿਸੇ ਸਿਆਸਤਦਾਨ ਨੂੰ ਕਹੇ ਕਿ ਭਾਈ ਤੇਰਾ ਦਫ਼ਤਰ ਇੱਥੇ ਬਣਾਉਣਾ, ਤੈਨੂੰ ਇੱਥੇ ਮਿਲਣਾ, ਸਵੇਰੇ 8 ਵਜੇ ਆ ਤੇ 6 ਵਜੇ ਜਾ ਘਰ ਨੂੰ, 6 ਵਜੇ ਵੀ ਕਾਹਨੂੰ, 8 ਵਜੇ ਜਾ, ਚੱਲ ਲੂ ਬੇ ਚੜਾਓ ਸ਼ੀਸ਼ਾ ਦੇ ਤਾਂ ਸਹੀ ਕਿੱਦਾਂ ਸਮੈਲ ਆਉਣ ਡਈ ਆ।
ਬਿਲਕੁਲ। ਜਦੋਂ ਸੁੱਕਾ ਹੁੰਦਾ ਉਦੋਂ ਧੂੜ ਪੱਕਦੀ ਆ।
ਜਦੋਂ ਸੁੱਕਾ ਆ ਸੀਵਰੇਜ ਦਾ ਪਾਣੀ, ਜਿਹੜਾ ਗੰਦਗੀ ਆ ਉਹ ਪਾਣੀ 'ਚ ਮਿਕਸ ਹੋ ਜਾਂਦੀ ਆ, ਉਹ ਮੂੰਹ 'ਚ ਪੈਂਦੀ ਆ, ਇਨਫੈਕਸ਼ਨ ਹੈ ਨਾ, ਉਹ ਵੀ ਇਨਫੈਕਸ਼ਨ ਹੈ, ਬਿਮਾਰੀਆਂ ਦਾ ਖਤਰਾ ਵੀ ਹੈ ਨਾ, ਡੇਂਜਰਸ ਹੈ, ਡੇਂਜਰਸ।
ਹਾਂਜੀ।
ਹਾਂ, ਕਮੈਂਟਸ ਪੜ੍ਹਾ ਦੇ ਯਾਰ, ਮੈਂ ਇਧਰੋਂ ਪੜ੍ਹ ਲਵਾਂ ਕਮੈਂਟਸ ਪੜ੍ਹਾ ਦੇ। ਅਸਲ 'ਚ ਗੱਲ ਪਤਾ ਕੀ ਹੈ, ਸੋਚਾਂ ਤੇ ਪਹਿਰੇ ਆ, ਅਮਾਨਤ 'ਚ ਖਿਆਨਤ ਹੈ। ਸੋਚ ਤੇ ਪਹਿਰਾ ਕਿ ਜੋ ਪਿੱਛੇ ਆਰਡਰ ਆਣਾ ਉਹੀ ਕਹਿਣਾ, ਚਾਹੇ ਕੋਈ ਵੀ ਹੋਵੇ। ਆਪਣੀ ਸੋਚ ਨਾਲ ਕੌਣ ਚੱਲਦਾ, ਆਪਣੀ ਸੋਚ ਨਾਲ ਕੌਣ ਚੱਲਦਾ, ਸੋਚਾਂ ਤੇ ਪਹਿਰੇ ਆ। ਔਨ ਹੈ ਨੈਟ, ਨੈਟ ਆਫ ਹੈ।
ਆ ਗਿਆ। ਕਮੈਂਟਸ ਪੜ੍ਹਾ ਦੇ। ਅਸਲ 'ਚ ਗੱਲ ਪਤਾ ਕੀ ਹੈ, ਸੋਚਾਂ ਤੇ ਪਹਿਰੇ ਆ, ਅਮਾਨਤ 'ਚ ਖਿਆਨਤ ਹੈ, ਸੋਚ ਤੇ ਪਹਿਰਾ ਕੇ। ਤੇ ਹਰਪ੍ਰੀਤ ਸਿੰਘ ਕਹਿ ਰਹੇ ਆ ਕਿ ਇੰਨਾ ਪਾਣੀ ਲੇਬਰ ਲਵਾ ਦਿਓ। ਤਰਸੇਮ ਕੌਰ ਸੋਤਾ ਕਹਿੰਦੇ ਆ ਕਿ ਗੁੱਡ ਜੌਬ ਸੂਰੀ ਸਾਹਿਬ। ਬਲਜੀਤ ਕਹਿ ਰਹੇ ਕਿਸ਼ਤੀ, ਕਿਸ਼ਤੀ ਜੋਗੇ ਪੈਸੇ ਵੀ ਨਹੀਂ ਹੋਣੇ ਇਹਨਾਂ ਤੋਂ, ਕਿਸ਼ਤੀ ਜੋਗੇ ਪੈਸੇ ਹੋਗੇ। ਨੀਰਜ ਬੱਗਰ ਕਹਿ ਰਹੇ ਨੇ ਹੈਲੋ ਬਾਈ ਜੀ, ਕੋਠੀ ਰੋਡ ਦਾ ਕੀ ਹਾਲ ਹੈ? ਚਲੋ ਚੱਲ ਸੇਵਕਾ। ਬੌਬੀ ਸਚਦੇਵਾ ਕਹਿੰਦੇ ਰੋਡ ਦਾ ਕੰਮ ਕਦੋਂ ਤੱਕ ਸਟਾਰਟ ਹੋਊਗਾ ਜੀ? ਮੈਨੂੰ ਤਾਂ ਹੁਣ ਇਹ ਪਤਾ ਲੱਗਾ, ਮੈਂ ਸਪਸ਼ਟ ਨਹੀਂ ਇਸ ਗੱਲ ਤੇ, ਮੈਨੂੰ ਤਾਂ ਇਹ ਪਤਾ ਲੱਗਾ ਕਹਿੰਦੇ ਕਿ ਟੈਂਡਰ ਹੁਣ ਦੁਬਾਰਾ ਤੇ ਪੈਣਾ। I'm not sure about this, ਮੇਰੇ ਕੋਲ ਉੜਦੀ ਉੜਦੀ ਖਬਰ ਆਈ ਆ। ਭਾਜੀ ਸੱਤ ਪਵਾ ਲਓ ਗੱਡੀ 'ਚ। ਭਾਜੀ ਛੱਤ ਹੈ, ਐ ਨਾ ਨਾ ਕਰੋ ਮਜ਼ਾਕ, ਨਾ ਨਾ ਕਰੋ, ਛੱਤ ਹੈ। ਤਰਸੇਮ ਕੌਰ ਸੋਤਾ ਜੀ ਕੀ ਕਹਿ ਰਹੇ ਆ? ਸਮਾਰਟ ਸਿਟੀ, ਸਮਾਰਟ ਬॉय। ਉਹ ਗੱਲ ਸੁਣ ਸੇਵਕਾ, ਰੋਕ ਲਾ, ਰੋਕ ਲਾ, ਰੋਕ। ਹਾਂ ਮਾਤਾ ਕਿੱਥੇ ਜਾਣਾ?
ਅਸੀਂ ਤਾਂ ਇੱਥੇ ਹੀ ਜਾਣਾ
ਬਿਠਾ ਲਾ ਵਿੱਚ ਪਿੱਛੇ
ਇੱਥੇ ਹੀ ਜਾਣਾ ਜਿੱਥੇ ਕਿ ਬੱਸਾਂ ਰੁਕਦੀਆਂ।
ਤੇਰਾ ਭਲਾ ਹੋਵੇ ਬੇਟੇ ਦੌੜ।
ਬਹਿ ਜਾ, ਬਹਿ ਜਾ ਪਿੱਛੇ ਮਾਤਾ, ਬਹਿ ਜਾ, ਤਿੰਨੇ ਬਹਿ ਜਾਓ। ਕੰਮ ਖਤਰੇ ਵਾਲਾ ਸੇਵਕਾ ਕਹਿੰਦੇ,
ਜੀ ਪੁੱਤ ਬੱਸ ਆ ਜਾਣੀ ਹੈ।
ਪਿੱਛੇ ਬਿਠਾ ਦਈਏ ਨਹੀਂ ਤਾਂ ਇੱਕ
ਹਾਂ ਮੈਂ ਦੇਖਾ।
ਹਾਂ ਦੇਖ ਲਾ।
ਨਾਲ ਨਾਲ ਸਮਾਜ ਸੇਵਾ। ਚੜ ਚੜ ਮਾਤਾ ਚੜ।
ਆਜੋ ਆਜੋ ਮਾਤਾ ਜੀ ਆਜੋ।
ਹੁਮਸ ਕਿੱਦਾਂ ਮਾਰਦਾ ਪਾਣੀ।
ਲੈ ਬਹਿ ਜਾਓ ਫਿਰ ਉੱਥੇ ਉਤਰ ਜਾਂਦੇ। ਹਾਂ ਅਸੀਂ ਕਹਿੰਦੇ ਬੱਸ ਮਿਲ ਜਾਵੇ।
ਮਾਤਾ ਕਿਹੜੇ ਪਿੰਡ ਜਾਣਾ?
ਇੱਥੇ ਹੀ ਉਤਰਨਾ ਤੇ ਪਿੰਡ ਤਾਂ ਦੂਰ ਜਾਣਾ,
ਭਰਾਵਾ ਪਿੰਡ ਤਾਂ ਦੂਰ ਜਾਣਾ ਹੈ।
ਕਿਹੜੇ ਪਿੰਡ ਜਾਣਾ
ਟੈਂਡੇ ਜਾਣਾ,
ਜੀ ਅਸੀਂ ਅੱਜ ਆਈਆਂ।
ਹੈ?
ਟੈਂਡੇ ਜਾਣਾ ਇੱਦਾਂ ਉੱਥੇ ਬੱਸ ਆਣੀ ਆ।
ਰਿਟੈਂਡ ਇੱਥੇ ਕਰਨ ਕੀ ਆਈਆਂ ਸੀ?
ਆਜੋ ਮਾਤਾ ਜੀ, ਇੱਧਰ ਨੂੰ ਹੋ ਥੋੜਾ ਜਿਹਾ, ਥੋੜਾ ਇੱਧਰ ਨੂੰ ਹੋ ਜਾਓ ਹੋਰ, ਥੋੜਾ ਇੱਧਰ ਨੂੰ ਹੋ ਜਾਓ, ਥੋੜਾ ਥੋੜਾ ਇੱਧਰ ਨੂੰ ਹੋ ਜਾਓ।
ਅਸੀਂ ਮਹਿਸੂਸ ਨੂੰ ਆਈਆਂ ਹੀ ਆ। ਏ ਤੁਹਾਨੂੰ ਕੀ ਕਹਾਣੀ ਦੱਸੀਏ?
ਨਹੀਂ ਚਲੋ ਆ ਸੜਕ ਦਾ ਕੀ ਹਾਲਾਤ ਹੈ?
ਆਜੋ ਆਜੋ, ਥੋੜਾ ਇੱਧਰ ਨੂੰ ਹੋ ਜਾਓ ਮਾਤਾ ਜੀ, ਮੇਰੇ ਵੱਲ ਨੂੰ ਹੋ ਜਾਓ ਥੋੜਾ ਜਿਹਾ।
ਭਰਾ ਮੇਰਾ ਮੁੱਕ ਗਿਆ ਕੱਲ ਬੱਸ ਚ ਉਤਰਦਾ ਹੀ।
ਨਹੀਂ ਆ ਸੜਕ ਦੇ ਕੀ ਹਾਲਾਤ ਆ?
ਲੱਗੀ ਲੱਗੀ ਦੇਖਿਓ। ਦੇਖ
ਲੱਗ ਗਈ।
ਹਾਂਜੀ।
ਲੱਗ ਗਏ।
ਸੜਕ ਦੇ ਕੀ ਹਾਲਾਤ ਆ?
ਜਾਂ ਚੱਕ ਦੇ ਬਰਾਬਰ।
ਅੱਜ ਤੇ ਇੱਥੇ
ਚੱਲ ਤੋਰ ਸੜਕ।
ਹਾਂਜੀ ਸਰ, ਹਾਂਜੀ ਟੁੱਟੀ ਹੈ ਜ਼ਿਆਦੇ।
ਆ ਦੇਖ ਕੇ ਚੱਲ ਤੁਹਾਡਾ ਭਲਾ ਹੋਵੇ।
ਉਹ ਕੱਲ ਇੱਥੇ ਡੈਥ ਹੋ ਗਈ ਸਾਡੇ ਮਾਮੇ ਦੀ।
ਇਹ ਰੋਕ ਲੈ।
ਨਹੀਂ ਚਲੋ
ਹਾਏ ਉਹ ਤੇ ਲਾਸ਼ ਤਾਂ ਜਮਾ ਕਰਾਈ ਹੈ।
ਚਲੋ ਹੁਣ ਆਹ ਸੜਕ ਬਾਰੇ ਤੁਸੀਂ ਕੀ ਕਹਿੰਦੇ ਆ?
ਸੜਕ ਦਾ ਭਰਾਵਾ ਮੰਦਾ ਹਾਲ ਬਹੁਤ ਵਾ।
ਸੜਕ ਦਾ ਮੰਦਾ ਹਾਲ ਬਥੇਰਾ, ਇਹ ਬਣਨੀ ਚਾਹੀਦੀ ਆ, ਇਹ ਬਣਨੀ ਚਾਹੀਦੀ ਆ, ਬੜਾ ਔਖਾ ਆ।
ਇਹਦਾ ਕੀ ਕਹਿਣਾ ਅਸੀਂ। ਆਹ ਤੁਰੀਆਂ ਜਾਂਦੀਆਂ ਪਾਣੀ ਦੇ ਵਿੱਚ
ਇਹ ਫਿਰ ਤੁਰ ਕੇ ਆਈਆਂ ਤੁਸੀਂ ਪਹਿਲਾਂ?
ਹੋਰ ਤੁਰ
ਤੁਰ ਕੇ ਆਈਏ।
ਹਾਂਜੀ ਦੌੜ
ਕੇ ਗਈਆਂ, ਤੁਰ ਕੇ ਆਈਆਂ, ਕੁਛ ਵੀ
ਰਿਕਸ਼ਾ ਵੀ ਨਹੀਂ ਮਿਲਦਾ।
ਨਹੀਂ।
ਨਹੀਂ।
ਅੱਜ ਜਿਵੇਂ ਬੱਚੀਆਂ ਵਿਚਾਰੀਆਂ ਸਕੂਲਾਂ ਨੂੰ ਆਈਆਂ, ਕਾਲਜ ਨੂੰ ਆਈਆਂ,
ਹਾਂਜੀ ਇਹ ਵੀ
ਦੇਖੋ ਦਾ ਹਾਲ ਕੀ ਆ, ਪਾਣੀ ਤਾਂ ਦੇਖੋ ਸੜਕਾਂ 'ਚ।
ਦੇਖੋ ਸੜਕਾਂ 'ਚ ਪਾਣੀ ਬਹੁਤ ਹੈ।
ਹਾਂ ਬਹੁਤ ਪਾਣੀ ਦੇ ਆ, ਬਹੁਤ ਆ, ਇੱਥੇ ਤਾਂ ਔਖਾ ਸੀ।
ਅਸੀਂ ਕਹਿੰਦੇ ਬੱਸ ਤਾਂ ਹੀ ਚੱਲ ਜਾਈਏ, ਫੇਰ ਤਾਂ ਪਿੰਡ ਚਲੀ ਜਾਣੀ ਮੁੜ।
ਇਹ ਮਾਤਾ ਨਾਲੇ ਤਾਂ ਪਿਛਲੇ 20-25 ਸਾਲਾਂ ਤੋਂ ਕਹੀ ਜਾਂਦੇ ਇਹਨੂੰ ਕੈਲੀਫੋਰਨੀਆ ਬਣਾ ਦੇਣਾ, ਅਮਰੀਕਾ ਬਣਾ ਦੇਣਾ, ਬਣ ਗਿਆ?
ਕੁਛ ਨਹੀਂ ਬਣਿਆ,
ਕੱਖ ਵੀ ਬਣਿਆ।
ਕੁਛ ਨਹੀਂ ਬਣਿਆ।
ਅੱਗੇ ਨਾਲੋਂ ਵੀ ਬੇੜਾ ਵਹਿ ਗਿਆ।
ਅੱਗੇ ਨਾਲੋਂ ਵੀ ਬੇੜਾ ਵਹਿ ਗਿਆ।
ਆ ਬੇੜਾ ਵਹਿ ਗਿਆ ਪੁੱਤ ਇਹ ਤਾਂ ਅੱਗੇ ਨਾਲ ਵੀ।
ਟੁੱਟੀ ਜਾਂਦੀ।
ਅੱਛਾ ਮਾਤਾ, ਇਹ ਨਵਿਆਂ ਨਹੀਂ ਬਣਾਇਆ ਕਿ ਪੁਰਾਣਿਆਂ ਦਾ ਵੀ ਇਹੀ ਹਾਲ ਸੀ?
ਪੁਰਾਣਿਆਂ ਦਾ ਵੀ ਇਹੀ ਹਾਲ ਸੀਗਾ।
ਪੁਰਾਣੇ ਦਾ ਵੀ ਇਹੀ ਹਾਲ ਸੀ, ਆ ਬੀਬੀ ਨੂੰ ਪਤਾ ਹੀ ਆ, ਇਹੀ
ਪੁਰਾਣਿਆਂ ਦਾ ਵੀ ਇਹੀ ਹਾਲ ਸੀ।
ਗਾਹਾਂ ਤੇ ਗਾਹਾਂ ਚੰਗਾ ਹੀ ਕੰਮ ਕਰਦੇ, ਆਪੇ ਹੋਈ ਜਾਂਦਾ।
ਹਾਲ ਸੀ।
ਹਾਂ, ਨਾ ਸਾਨੂੰ ਇੱਥੇ ਬੜਾ ਪਤਾ ਅਮਰਾਂ ਦਾ।
ਮਾਤਾ ਤੁਹਾਡੀ ਕਿੰਨੀ ਕਿੰਨੀ ਉਮਰ ਆ? ਨਹੀਂ ਉਹ ਤਾਂ ਕਿੰਨੀ।
ਬਈ ਸਾਡੀ ਮੇਰੀ ਤਾਂ 55 ਸਾਲ ਦੀ ਆ।
ਅੱਛਾ, ਕਦੀ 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 ਚੰਗੇ ਦਿਨ ਦੇਖੇ ਤੁਸੀਂ?
ਮਾਤਾ ਦੀ।
ਅਸੀਂ ਤਾਂ ਨੀ ਦੇਖੇ, ਅਸੀਂ ਤਾਂ ਜਿੱਦਣ ਦੇ ਆਏ ਆ ਨਾ ਘਰਾਂ ਦੇ ਵਿੱਚ ਆਪਣਿਆਂ ਦੇ ਆਹੀ ਹਾਲ ਹੈ ਬਸ।
ਨਹੀਂ ਨਹੀਂ, ਅਸੀਂ ਨਹੀਂ ਦੇਖੇ ਚੰਗੇ ਦਿਨ। ਹਾਂ,
ਚੰਗੇ ਦਿਨ ਨਹੀਂ ਦੇਖੇ।
ਨਹੀਂ ਹੁਣ ਦੇਖ ਲੈ, ਚੱਲ
ਚੰਗੇ ਤੇ ਨਹੀਂ ਦੇਖੇ।
ਮੈਂ ਕਹਿੰਦਾ ਹੁਣ ਪਹਿਲਾਂ ਨਾਲੋਂ ਵੀ ਮਾੜੇ ਹੋਈ ਜਾਂਦੇ ਆ।
ਹਾਂਜੀ ਹਾਂ।
ਹੁਣ ਪਹਿਲਾਂ ਨਾ ਮਾੜੇ ਆ।
ਆ ਮਾੜੇ ਹੀ ਆ, ਦੇਖੋ ਤਾਂ ਪੁੱਤ।
ਤੁਹਾਡੇ ਕੋਲ ਗੱਡੀ ਆ, ਚੱਲ ਗੱਡੀ 'ਚ ਬਹਿ ਗਏ, ਸਾਨੂੰ ਵੀ ਬਹਾਲ ਲਿਆ, ਰਾਜੀ ਰਵੋ।
ਆ ਤਾਂ ਆਏ ਅਸੀਂ ਕਿੱਦਾਂ ਤੁਰ ਕੇ ਆਉਣਾ ਸੀ?
ਤੁਰ ਕੇ ਆਉਣਾ ਕਿੱਦਾਂ ਸੀ ਤੁਸੀਂ?
ਮੁੜ ਕੇ ਅਸੀਂ ਆ ਗਈਆਂ, ਜਿੱਥੇ
ਨਹੀਂ
ਨਹੀਂ
ਜਾਣਾ ਸੀ ਜਾ ਆਈਆਂ, ਘਰ ਨੂੰ ਚੱਲੀਆਂ।
ਹੁਣ ਜਾਣਾ ਕਿੱਦਾਂ ਸੀ?
ਆ
ਹਾਂਜੀ, ਉਹ ਬੱਸੇ ਜਾਣਾ ਉੱਥੇ ਨਵਾਂਸ਼ਹਿਰ ਵਾਲੀ ਆਣੀ ਆ।
ਇੱਥੇ ਬੱਸ ਜਾਣੀ ਸਾਡੇ ਪਿੰਡ ਤੋਂ।
ਔਖਾ ਹੀ ਆ।
ਹਾਂ, ਤੁਹਾਡਾ ਭਲਾ ਹੋਵੇ।
ਮਾਤਾ ਤੂੰ ਸਹੀ ਬੋਲਦੀ ਹੈ ਜਰਾ,
ਹਾਂਜੀ, ਔਖਾ ਹੀ ਆ, ਹੋਰ ਕੀ ਆ,
ਹਾਂ
ਤੂੰ ਸਾਡੇ ਘਰੋਂ ਖੁੱਲੇ ਦਿਲ ਨਾਲ ਬੋਲਦੀ ਹੈ।
ਆ ਔਖਾ ਹੀ ਆ, ਅਸੀਂ ਤਾਂ ਆਪ ਦੁਖੀ ਆ, ਕਿਹੜਾ ਗੱਲ ਕਰਦੇ ਆ।
ਔਖਾ ਹੀ ਆ, ਔਖਾ ਹੀ ਆ।
ਹਾਂ, ਨਿਆਣੇ ਛੱਡੇ ਖਾਂਦੇ।
ਜਿੱਦਾਂ ਸਾਨੂੰ ਪਤਾ ਅਸੀਂ ਆਈਆਂ।
ਆਈਆਂ
ਆ ਹੁਣ ਕਿੱਦਾਂ
ਹਾਂ
ਆ ਸੁਣ ਲਓ, ਆ ਸੁਣ ਲਓ, ਤੁਰ ਕੇ ਵੀ ਕਿੱਦਾਂ ਆਈਆਂ।
ਜਾਣਾ ਸੀ ਅਸੀਂ?
ਤੁਰ ਕੇ
ਹਾਂ,
ਜਾਣਾ
ਅੱਗੇ ਵੀ ਗਈਆਂ, ਜਦ ਪਹਿਲਾਂ ਗਈਆਂ ਉਹਨਾਂ ਦੇ ਘਰ ਨੂੰ।
ਪਹਿਲਾਂ ਤੁਰ ਕੇ ਮੀਂਹ ਪੈਂਦੇ ਚ ਗਈਆਂ ਦਾਗਾਂ ਤੇ, ਤੁਰ ਕੇ ਆਈਆਂ ਹੁਣ।
ਅਸੀਂ ਹੁਣ ਅਸੀਂ ਜਾਣਾ ਵੀ ਕਿੱਦਾਂ ਸੀਗਾ ਹੁਣ?
ਹਾਂ, ਆ ਰਾਜੀ ਰਹੋ ਪੁੱਤ ਤੁਸੀਂ, ਸਾਨੂੰ ਉੱਥੇ ਤੱਕ
ਹਾਂ,
ਤਾਂ ਤੁਹਾਡਾ ਭਲਾ ਕਰੇ ਮਹਾਰਾਜ, ਅਸੀਂ ਤਾਂ ਇਹ ਹੱਥ ਜੋੜਦੇ
ਲੈ ਆਓ, ਬਸ ਇੱਥੇ ਤੱਕ ਹੀ ਆ ਗੇਟ।
ਮਾਲਕ ਤੁਹਾਨੂੰ
ਕੋਈ ਨਹੀਂ, ਉਹ ਮੋੜ ਤੇ ਲਾ ਦਿੰਨੇ ਮਾਤਾ।
ਹਾਂ।
ਬਹੁਤਾ
ਲਾ
ਹਾਂਜੀ ਹਾਂ, ਤੁਹਾਡਾ
ਦਵੇ
ਦੇ,
ਬਹੁਤ ਬਹੁਤ ਧੰਨਵਾਦ।
ਤੁਹਾਨੂੰ।
ਸ਼ਾਬਾਸ਼ ਏ ਪੁੱਤ,
ਕੋਈ
ਹੋਰ
ਜਿਹਨਾਂ ਆਪੇ ਹਾਕ ਮਾਰੀ।
ਗੱਲ ਨਹੀਂ, ਇਹ ਸਾਡਾ ਫਰਜ਼ ਹੈ ਜੀ। ਮੈਂ ਤਾਂ ਕਹਿੰਦਾ ਕਿ ਸਰਕਾਰ ਮੈਨੂੰ ਕੋਈ ਅਥਾਰਟੀ ਦੇਵੇ, ਮੈਂ ਕਿਸ਼ਤੀਆਂ ਚਲਾ ਦੇਵਾਂ ਇੱਥੇ।
ਹਾਂ
ਹਾਂਜੀ ਹਾਂਜੀ।
ਹਾਂ, ਚਲਾ ਦੇ,
ਚਲਾ ਦੋ, ਚਲਾ ਦੋ ਪੁੱਤ।
ਅਸੀਂ ਵੀ ਯਾਦ ਕਰਾਂਗੇ ਫਿਰ ਕਹਿ
ਮਾਤਾ ਇਹ ਤਾਂ ਠੀਕ ਹੋਣੀ ਨਹੀਂ, ਕਿਸ਼ਤੀਆਂ ਦੀ ਲੋੜ ਪੈਣੀ ਹੈ।
ਹਾਂਜੀ ਹਾਂਜੀ,
ਆ ਜੇ ਕਿਤੇ ਪੁੱਤ ਤੂੰ ਸਾਡੇ ਪਿੰਡ 'ਚ ਦੇਖੇ ਹਾਲ ਆ ਕੇ,
ਅੱਛਾ,
ਬਹੁਤ ਮੰਦਾ ਹਾਲ ਆ,
ਲੈ ਇਹਦਾ ਛੱਪੜ 'ਚ ਤਰੇ
ਛੱਪੜ 'ਚ ਤਰੇ ਪਏ ਆ ਅਸੀਂ ਤਾਂ।
ਛੱਪੜ ਆ ਸਾਡੇ ਕੋਲ।
ਫੇਰ ਤਾਂ ਮਾਤਾ ਤੁਸੀਂ ਆਦੀ ਆ,
ਸਾਡਾ ਡੁੱਬਣ।
ਹਾਂਜੀ,
ਫੇਰ ਤਾਂ ਤੁਸੀਂ ਸੰਘਰਸ਼ ਹੀ ਕਰਦੀਆਂ ਸਾਰੀ ਜ਼ਿੰਦਗੀ।
ਆ ਸੰਘਰਸ਼ ਕੀ, ਇੱਥੇ ਦੁਖੀ ਹੋਏ ਹਾਂ,
ਹੋਰ ਕੀ ਹੱਸ ਰਹੀ ਆ।
ਚੱਲਾ ਜੀ
ਬੱਚੇ ਵੀ ਵਿਚਾਰੇ ਜਾਂਦੇ ਧੱਕੇ ਖਾਂਦੇ ਪਾਣੀ 'ਚ।
ਅੱਛਾ, ਆ ਤੂੰ ਗੱਲ ਸੁਣੋ, ਬੱਸ ਇੱਥੇ ਆਪਾਂ ਰੁਕੀ,
ਇੱਥੇ ਆਣੀ, ਇੱਥੇ
ਆਹੋ, ਇੱਥੇ ਰੁਕਣੀ ਆ, ਇੱਥੇ ਪੁੱਤ।
ਇੱਥੇ ਮਾਤਾ ਇੱਧਰ ਰੋਕ ਦੇਣਾ ਤੁਹਾਨੂੰ,
ਇੱਥੇ ਤਾਰ ਦੀ,
ਇੱਥੇ ਰੋਕ ਦੇਣਾ।
ਹਾਂਜੀ ਹਾਂਜੀ,
ਤਾਰ ਦੀ, ਤਾਰ ਦੀ।
ਇੱਥੇ
ਬਸ ਇੱਥੇ ਰੋਕ ਦੇ।
ਰਾਜੀ ਰਵੋ ਪੁੱਤ,
ਰੋਕ ਦੇਣਾ।
ਹਾਂ, ਤੇਰਾ ਭਲਾ ਹੋਵੇ, ਰਾਜੀ ਰਹਿ, ਤੇਰੇ ਬੱਚੇ ਵੀ ਰਾਜੀ ਰਹਿਣ।
ਤੇਰਾ ਬਹੁਤ ਬਹੁਤ ਧੰਨਵਾਦ ਆ, ਪਰਮਾਤਮਾ ਤੁਹਾਨੂੰ ਬਰਕਤ ਦੇਵੇ।
ਆ ਤੁਹਾਡੇ ਆਸ਼ੀਰਵਾਦ 'ਚ ਹੀ ਬਰਕਤ ਹੈ ਜੀ।
ਬਹੁਤਾ ਹੀ ਦਵੇ ਰੱਬ।
ਲਾ ਦੇ
ਹਾਂਜੀ ਹਾਂਜੀ।
ਬਸ ਬਸ ਪੁੱਤ, ਮਾਲਕ ਬਰਾਉ
ਸੁੱਕੀ ਜਗ੍ਹਾ ਨਹੀਂ, ਸੁੱਕੀ ਸੁੱਕੀ ਤਾਂ ਹੈ ਨਹੀਂ, ਮਤਲਬ ਗਾਰਾ ਨਾ ਹੋਵੇ।
ਹਾਂਜੀ,
ਇੱਕ ਮਿੰਟ,
ਵੀ ਜੇ ਖੋਲ ਦੇ ਪੁੱਤ।
ਰਾਜੀ ਰਹਿ ਪੁੱਤ।
ਚਲੋ ਠੀਕ ਹੈ ਮਾਤਾ ਜੀ, ਰਟੈਂਡੇ ਵਾਲੀ ਬਹੁਤ ਮਿਹਰਬਾਨੀ ਹੈ ਬੀਬੀਓ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਇੱਥੇ ਤੱਕ ਸਾਨੂੰ ਲੈ ਆਂਦਾ ਪਾਣੀ ਚੋਂ ਕੱਢ ਕੇ।
ਰਾਜੀ ਰਹੋ।
ਕੋਈ ਗੱਲ ਨਹੀਂ, ਕੋਈ ਗੱਲ
ਦਿੱਤਾ ਆਪ ਹਾਕ ਮਾਰੀ, ਅਸੀਂ ਕਿਹੜਾ ਕਿਹਾ ਤੈਨੂੰ ਪਤਾ, ਅਸੀਂ ਕਹਿੰਦੀਆਂ ਨਹੀਂ ਡਰਦੀਆਂ।
ਨਹੀਂ, ਨਹੀਂ ਕੋਈ ਮਾਤਾ ਫਰਜ਼ ਬਣਦਾ ਸਾਡਾ, ਤੂੰ ਵੀ ਸਾਡੀ ਦਾਦੀ ਵਰਗੀ ਆ।
ਹਾਂ, ਰਾਜੀ ਰਹਿ, ਰਾਜੀ ਰਹਿ ਮੇਰੇ ਪੁੱਤ, ਬਹੁਤੀ ਉਮਰ ਕਰੇ ਤੁਹਾਡੀ।
ਮਿਹਰਬਾਨੀ।
ਹਾਂ, ਰਾਜੀ ਰਹੋ ਬੱਚੇ,
ਜੇ ਸਾਨੂੰ ਪਾਣੀ ਚੋਂ ਕੱਢ ਕੇ ਲਿਆਂਦਾ ਇੱਥੇ।
ਕੋਈ ਗੱਲ ਨਹੀਂ ਮਾਤਾ, ਤੁਹਾਨੂੰ ਕੱਲੀਆਂ ਨੂੰ ਨਹੀਂ ਕੱਢਿਆ, ਸ਼ਹਿਰ ਨੂੰ ਵੀ ਕੱਢਣਾ ਇੱਕ ਦਿਨ ਅਸੀਂ
ਰਾਜੀ ਰਹਿ ਪੁੱਤ, ਤਾਂ ਤੂੰ ਬਹੁਤ
ਹੌਲੀ ਕਿਤੇ ਨਹੀਂ, ਹੌਲੀ ਕਿਤੇ
ਸ਼ਹਿਰ।
ਰਹਿਮ ਕਰਦਾ ਹੈ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ,
ਪੈਰ ਥੱਲੇ।
ਗੱਲਾਂ ਥੋੜੇ ਕੱਲੀਆਂ ਕਰਨੀਆਂ। ਅੱਜ ਤੁਹਾਨੂੰ ਕੱਲੀਆਂ ਨੂੰ ਪਾਣੀ ਚੋਂ ਕੱਢਿਆ, ਇੱਕ ਦਿਨ ਸ਼ਹਿਰ ਨੂੰ ਕੱਢਾਂਗੇ। ਕਿਉਂ ਬਈ?
ਚੰਗਾ ਜੀ, ਸਤਿ ਸ੍ਰੀ ਅਕਾਲ। ਚੱਲ ਬਈ, ਇਹਨੂੰ ਇੱਥੇ ਰੈਪ ਅਪ ਕਰੀਏ, ਫਿਰ ਕੋਠੀ ਰੋਡ ਵਾਲਾ ਦੁਬਾਰਾ ਤੋਂ ਸ਼ੁਰੂ ਕਰੀਏ। ਤਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਹਾਣ ਦਿਓ, ਅੱਧੀ ਉਮਰ ਵਾਲਿਓ, ਕਿਉਂਕਿ ਮੈਂ ਤਾਂ ਹਾਣ ਅੱਧੀ ਉਮਰ ਤੋਂ ਹੋ ਗਿਆ ਨਾ, ਨੌਜਵਾਨੋ, ਆਹ ਲੈਬ ਕੱਟ ਕੇ, ਲਾਈਵ ਨਹੀਂ, ਲੈਬ ਕੱਟ ਕੇ ਨਵਾਂ ਲੈਬ ਸ਼ੁਰੂ ਕਰਨ ਲੱਗੇ ਆ ਕੋਠੀ ਰੋਡ ਤੋਂ, ਨਾਲ ਜੁੜ ਜਾਈਓ।